ਦੇਸ਼ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ one india punjabi ਔਰ ਸਾਡੇ ਨਾਲ ਖਬਰਾਂ ਦੇ ਉੱਤੇ ਚਰਚਾ ਕਰਨ ਵਾਸਤੇ, ਖਬਰਾਂ ਤਫਸੀਲ ਦੇ ਨਾਲ ਤੁਹਾਨੂੰ ਸਮਝਾਉਣ ਵਾਸਤੇ, ਦੱਸਣ ਵਾਸਤੇ ਉਹਨਾਂ ਦੀ ਪੂਰੀ ਜਾਣਕਾਰੀ ਲੈ ਕੇ ਹਾਜ਼ਰ ਨੇ ਸੀਨੀਅਰ ਜਰਨਲਿਸਟ ਤੇ ਪੋਲੀਟੀਕਲ ਐਨਾਲਿਸਿਸਟ ਸ਼ਿਵਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸ਼ਿਵਿੰਦਰ ਸਿੰਘ ਜੀ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ, ਸ਼ੁਕਰੀਆ ਸਰ ਸੰਦੀਪ ਜੀ।
ਸਰ, ਆਪਾਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਸੰਗਰੂਰ ਲੋਕ ਸਭਾ ਸੀਟ ਤੋਂ, ਜਿੱਥੇ ਪਹਿਲਾਂ ਤਾਂ ਜਿਹੜੇ ਦਲਬੀਰ ਗੋਲਡੀ ਆ ਉਹ ਨਾਰਾਜ਼ ਹੋ ਗਏ। ਉਹਨਾਂ ਨੂੰ ਮਨਾਉਣ ਵਾਸਤੇ ਰਾਜਾ ਵੜਿੰਗ ਪਹੁੰਚ ਜਾਂਦੇ ਆ, ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਪਹੁੰਚਦੇ ਆ ਔਰ ਕੈਂਡੀਡੇਟ ਸੁਖਪਾਲ ਖਹਿਰਾ ਪਹੁੰਚਦੇ ਆ। ਸੰਗਰੂਰ ਹਲਕੇ ਤੋਂ ਹੀ ਅਕਾਲੀ ਦਲ ਦੇ ਕਦਾਵਰ ਨੇਤਾ ਆਉਂਦੇ ਆ ਸੁਖਦੇਵ ਸਿੰਘ ਢੀਂਡਸਾ ਤੇ ਉਹਨਾਂ ਦਾ ਪਰਿਵਾਰ। ਉਹਨਾਂ ਨੇ ਹਾਲ ਹੀ ਦੇ ਵਿੱਚ ਮੁੜ ਇੱਕ ਵਾਰ ਫੇਰ ਤੋਂ ਅਕਾਲੀ ਦਲ ਜੁਆਇਨ ਕੀਤਾ, ਪਰ ਨਾਰਾਜ਼ਗੀ ਉਦੋਂ ਵੱਧ ਗਈ ਜਦੋਂ ਸੰਗਰੂਰ ਤੋਂ ਨਾ ਤਾਂ ਉਹਨਾਂ ਦੇ ਪਰਿਵਾਰ ਚੋਂ ਕਿਸੇ ਨੂੰ, ਰਾਦਰ ਉਹਨਾਂ ਦੇ ਬੇਟੇ ਦੀ ਸੰਭਾਵਨਾ ਸੀਗੀ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਦਿੱਤੀ ਜਾਏਗੀ, ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ। ਇਸੇ ਦੇ ਚੱਲਦਿਆਂ ਢੀਂਡਸਾ ਧੜੇ ਦੀ ਇੱਕ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਆ, ਜਿੱਥੇ ਦੱਸਿਆ ਜਾ ਰਿਹਾ ਵੀ ਵਰਕਰਸ ਦੇ ਨਾਲ ਗਰਮਾ ਗਰਮੀ ਹੋਈ ਆ। ਵਰਕਰਸ ਨੇ ਢੀਂਡਸਾ ਨੂੰ ਇਹ ਪੁੱਛਿਆ ਵੀ ਤੁਸੀਂ ਪਾਰਟੀ ਜੁਆਇਨ ਕੀਤੀ ਕਿਉਂ ਏ?
ਦੇਖੋ, ਗੱਲ ਇਹ ਵੇ ਕਿ ਜੋ ਸੰਗਰੂਰ ਦਾ ਲੋਕ ਸਭਾ ਹਲਕਾ ਹੈਗਾ ਉਹ ਵੈਸੇ ਤਾਂ ਉਹ ਵੀ ਵਿਲੱਖਣ ਰਿਹਾ। ਕੱਲ੍ਹ ਆਪਾਂ ਥੋੜ੍ਹੀ ਜਿਹੀ ਗੱਲ ਵੀ ਕੀਤੀ ਸੀ ਵੀ ਇਹ ਥਰਡ ਜਿਹੜੀ ਧਿਰ ਹੈ ਉਹਦੀ ਸਪੇਸ ਵੀ ਦਿੰਦਾ ਹੈਗਾ, ਥੋੜ੍ਹਾ ਜਿਹਾ ਇਹ ਜੋ ਸੱਤਾ ਦੇ ਵਿੱਚ ਧਿਰ ਹੁੰਦੀ ਹੈ ਉਹਨੂੰ ਚੈਲੰਜ ਵੀ ਦੇਣ ਵਾਲੀ ਸੀਟ ਹੈਗੀ ਆ ਸਮੇਂ-ਸਮੇਂ ਤੇ, ਕਿਉਂਕਿ ਇੱਥੇ ਦੇ ਲੋਕਾਂ ਦਾ ਨਹੀਂ ਪਤਾ ਕਿ ਉਹ ਤੀਜੀ ਧਿਰ ਨੂੰ ਜਿਵੇਂ ਭਗਵੰਤ ਮਾਨ ਦੇ ਰੂਪ 'ਚ, ਕਦੇ ਸਿਮਰਨਜੀਤ ਸਿੰਘ ਮਾਨ ਦੇ ਰੂਪ ਦੇ ਵਿੱਚ, ਕਦੇ ਕਿਸੇ ਕਮਿਊਨਿਸਟ ਲੀਡਰ ਦੇ ਰੂਪ 'ਚ ਜਿਤਾ ਦਿੰਦੇ ਨੇ, ਕਿਉਂਕਿ ਇਹ ਜਿਹੜਾ ਸੂਬਾ ਪੰਥਕ ਦੇ ਨਾਲ ਨਾਲ ਇਹ ਲੈਫਟ ਦਾ ਗੜ੍ਹ ਵੀ ਰਿਹਾ ਹੈਗਾ ਇਹ ਸੂਬਾ, ਇਸ ਲਈ ਇਹਦੀ ਫਿਤਰਤ ਥੋੜ੍ਹੀ ਵੱਖਰੀ ਰਹੀ ਹੈਗੀ ਹੈ। ਪਰ ਇਹਦੇ ਨਾਲ ਨਾਲ ਅਸੀਂ ਦੇਖਿਆ ਕਿ ਇਹਨਾਂ ਦਿਨਾਂ 'ਚ ਇਸ ਲਈ ਚਰਚਾ 'ਚ, ਕਿਉਂਕਿ ਇੱਕ ਤਾਂ ਭਗਵੰਤ ਮਾਨ ਦਾ ਹੀ ਗੜ੍ਹ ਹੈਗਾ, ਭਗਵੰਤ ਮਾਨ ਦਾ ਇੱਕ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਇੱਕ ਆਪਣਾ ਘਰ ਹੈਗਾ ਇਹ ਇਹ ਜਿਹੜੀ ਸੀਟ ਹੈਗੀ ਆ, ਉਹਨਾਂ ਦੇ ਵਕਾਰ ਦਾ ਸਵਾਲ ਹੈਗਾ, ਕਿਉਂਕਿ ਭਗਵੰਤ ਮਾਨ ਨੇ ਇਹਨੂੰ ਦੋ ਵਾਰ ਜਿੱਤਿਆ ਹੈ ਤੇ ਇੱਕ ਵਾਰ ਸੀਟ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਹਾਰੀ ਵੀ। ਆਮ ਆਦਮੀ ਪਾਰਟੀ ਦਾ ਹੁਣ ਵੀ ਫਿਰ ਵੀ ਦਾਅਵਾ ਕਰਦੀ ਹੈ ਕਿ ਇਹ ਉਹਦੀ ਪੱਕੀ ਸੀਟ ਹੈ। ਇਸ ਕਰਕੇ ਇਹਦੇ ਤੇ ਜਿਹੜਾ ਮੁਕਾਬਲਾ ਵੀ ਦਿਲਚਸਪ ਹੈ। ਕਾਂਗਰਸ ਨੂੰ ਚਾਹੁੰਦੀ ਸੀ ਕਿ ਉਹਦੇ ਕੋਲ ਦਮਦਾਰ ਲੀਡਰ ਹੋਵੇ, ਉਹਨੇ ਸੁਖਪਾਲ ਖਹਿਰੇ ਨੂੰ ਜਿਹੜਾ ਇੱਥੋਂ ਲਿਆਂਦਾ, ਕਿਉਂਕਿ ਉਹਨੂੰ ਲੱਗਦਾ ਸੀ ਵੀ ਥੋੜ੍ਹੀ ਪੰਥਕ ਵੋਟ ਵੀ ਤੇ ਜਿਹੜੀ ਇੱਕ ਚੇਂਜ ਵਾਲੀ ਵੋਟ ਹੈ ਉਹਨੂੰ ਜਿਹੜਾ ਸੁਖਪਾਲ ਸਿੰਘ ਖਹਿਰਾ ਕਵਰ ਕਰੇਗਾ। ਤੇ ਗੋਲਡੀ ਦੀ ਨਾਰਾਜ਼ਗੀ ਮੈਨੂੰ ਲੱਗਦਾ ਸੀ ਵੀ ਸੋਲਵ ਹੋ ਜਾਣੀ ਹੈ, ਹੋ ਵੀ ਗਈ, ਕਿਉਂਕਿ ਸੁਖਪਾਲ ਸਿੰਘ ਖਹਿਰਾ ਤੇ ਕਾਂਗਰਸ ਦੇ ਵੱਡੇ ਲੀਡਰ ਉਹਨੂੰ ਮਨਾਉਣ ਚਲੇ ਗਏ। ਉਹ ਉਹ ਮਤਲਬ ਇਦਾਂ ਹੀ ਸੀਗੀ ਕਿ ਭਾਈ ਤੁਸੀਂ ਮੈਨੂੰ ਮੇਰਾ ਹਾਲ ਚਾਲ ਪੁੱਛ ਲਓ ਆ ਕੇ, ਉਹ ਹਾਲ ਚਾਲ ਉਹਨਾਂ ਨੇ ਪੁੱਛ ਲਿਆ। ਹੁਣ ਢੀਂਡਸੇ ਵਾਲਾ ਮਸਲਾ ਵੱਡਾ ਮਸਲਾ, ਉਹਦਾ ਕਾਰਨ ਕੀ ਹੈ ਕਿ ਪਹਿਲੀ ਗੱਲ ਤਾਂ ਇਹੀ ਹੈ ਕਿ ਅਕਾਲੀ ਦਲ ਨੇ ਜਿਹੜਾ ਇੰਨਾ ਕਮਜ਼ੋਰ ਕੈਂਡੀਡੇਟ ਕਿਉਂ ਦਿੱਤਾ, ਕਿਉਂਕਿ ਦੇਖੋ ਸੁਖਦੇਵ ਸਿੰਘ ਢੀਂਡਸਾ ਖੁਦ ਵੀ ਇੱਥੇ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਆ, ਇੱਥੋਂ ਜਿੱਤ ਕੇ ਉਹ ਕੇਂਦਰ ਦੇ ਵਿੱਚ ਮੰਤਰੀ ਵੀ ਬਣੇ ਹੈਗੇ ਆ, ਉਹਨਾਂ ਦਾ ਆਪਣਾ ਇੱਕ ਆਧਾਰ ਵੀ ਹੈਗਾ ਉਹਨਾਂ ਦੇ ਆਪਣੇ ਹਲਕੇ ਵਿੱਚ, ਉਹਨਾਂ ਦਾ ਜਿਹੜਾ ਆਪਣਾ ਵਿਧਾਨ ਸਭਾ ਹਲਕਾ ਉਹ ਵੀ ਸੰਗਰੂਰ ਦੇ ਵਿੱਚ ਆਉਂਦਾ। ਪਰਮਿੰਦਰ ਸਿੰਘ ਢੀਂਡਸਾ ਕੈਬਨਿਟ ਮੰਤਰੀ ਰਹੇ ਨੇ ਪੰਜਾਬ ਸਰਕਾਰ ਦੇ ਵਿੱਚ। ਹੁਣ ਸਵਾਲ ਸੀ ਕਿ ਉਹਨੂੰ ਛੱਡ ਕੇ, ਹਾਂ ਬਿਲਕੁਲ ਖਜ਼ਾਨਾ ਮੰਤਰੀ ਰਹੇ ਨੇ, ਉਹਨੂੰ ਛੱਡ ਕੇ ਉਹ ਇਕਬਾਲ ਝੁੰਦਾ ਹੋਰਾਂ ਨੂੰ ਟਿਕਟ ਦਿੰਦੇ ਨੇ, ਜਿਨ੍ਹਾਂ ਦਾ ਕਿ ਅਮਰਗੜ੍ਹ ਦੇ ਤੇ ਆਲੇ ਦੁਆਲੇ ਦੇ ਏਰੀਏ ਤੋਂ ਬਿਨਾਂ ਪੂਰੇ ਸੰਗਰੂਰ ਚ ਆਧਾਰ ਨਹੀਂ ਹੈਗਾ।
ਖਜ਼ਾਨਾ ਮੰਤਰੀ ਰਹੇ।
ਇਹ ਜਦੋਂ ਇਹ ਟਿਕਟ ਦਿੱਤੀ ਗਈ ਸੀਗੀ ਉਦੋਂ ਵੀ ਸਵਾਲ ਆਇਆ ਸੀਗਾ ਕਿ ਭਾਈ ਕੀ ਕਾਰਨ ਹੈ ਵੀ ਝੁੰਦਾ ਵਰਗਾ ਇੱਕ ਕਮਜ਼ੋਰ ਉਮੀਦਵਾਰ ਕਿਉਂ ਰੱਖਿਆ ਗਿਆ। ਕੁਝ ਲੋਕ ਇਹ ਕਹਿੰਦੇ ਸੀਗੇ ਕਿ ਕਿਤੇ ਕਾਂਗਰਸ ਤੇ ਅਕਾਲੀ ਦਲ ਦੀ ਕੋਈ ਆਪਸੀ ਸਾਂਝ ਭਿਆਲੀ ਤਾਂ ਨਹੀਂ ਵੀ ਬਠਿੰਡੇ ਤੋਂ ਕਾਂਗਰਸ ਵਾਲੇ ਕਮਜ਼ੋਰ ਉਮੀਦਵਾਰ ਖੜਾ ਕਰ ਦੇਣਗੇ ਤੇ ਇਧਰੋਂ ਅਕਾਲੀ ਦਲ ਵਾਲੇ ਕਮਜ਼ੋਰ ਉਮੀਦਵਾਰ ਖੜਾ ਕਰ ਦੇਣਗੇ। ਇੱਕ ਤਾਂ ਇਹ ਚੀਜ਼ ਜਿਹੜੀ ਚੱਲਦੀ ਆਈ ਹੈਗੀ ਆ ਚਰਚਾ ਦੇ ਵਿੱਚ ਜਦੋਂ ਤੋਂ ਹੀ ਝੁੰਦਾ ਨੂੰ ਜਿਹੜਾ ਉਮੀਦਵਾਰ ਐਲਾਨਿਆ ਗਿਆ। ਦੂਜੀ ਚੀਜ਼ ਇੱਕ ਸੁਖਬੀਰ ਸਿੰਘ ਬਾਦਲ ਦੀ ਹੋਰ ਰਹੀ ਆ, ਜੇ ਤੁਸੀਂ ਨੋਟ ਕੀਤੀ ਹੋਵੇ, ਜਦੋਂ ਦਾ ਸੁਖਬੀਰ ਸਿੰਘ ਬਾਦਲ ਦੇ ਕੋਲ ਕਮਾਨ ਦਿੱਤੀ ਆ ਪ੍ਰਕਾਸ਼ ਸਿੰਘ ਬਾਦਲ ਨੇ ਦੋ ਹਜ਼ਾਰ ਸੱਤ ਦੀ, ਜਦੋਂ ਉਹਦੀ ਚੱਲਣ ਲੱਗੀ ਆ, ਕਿ ਜਿਹੜਾ ਬੰਦਾ ਪਹਿਲਾਂ ਪੰਥਕ ਜਿਹੜੀ ਪਾਰਟੀ ਨੂੰ ਛੱਡ ਕੇ ਅਕਾਲੀ ਦਲ ਨੂੰ ਚੱਲਿਆ ਜਾਵੇ, ਜਦੋਂ ਬਾਅਦ ਵਿੱਚ ਉਹਨੂੰ ਜੁਆਇਨ ਕਰਾਉਂਦੇ ਆ ਤਾਂ ਇੱਕ ਅੱਧੀ ਵਾਰ ਉਹਦੀ ਟਿਕਟ ਕੱਟਦੇ ਆ ਤੇ ਉਹਨੂੰ ਟਿਕਟ ਨਹੀਂ ਦਿੰਦੇ ਹੈਗੇ। ਤੁਹਾਨੂੰ ਯਾਦ ਹੋਣਾ ਜਦੋਂ ਚੰਦੂ ਮਾਜਰਾ ਆਇਆ ਹੀ ਆਇਆ ਸੀਗਾ ਤਾਂ ਪਹਿਲਾਂ ਪਹਿਲਾਂ ਚੰਦੂ ਮਾਜਰਾ ਨੂੰ ਲਾਈਨ ਚ ਲਾ ਕੇ ਰੱਖਿਆ, ਫਿਰ ਹੌਲੀ ਹੌਲੀ ਜਿਹੜਾ ਚੰਦੂ ਮਾਜਰਾ ਨੂੰ ਜਿਹੜਾ ਟਿਕਟ ਵਗੈਰਾ ਦੇਣੀ ਸ਼ੁਰੂ ਕੀਤੀ ਜਾਂ ਇਦਾਂ ਹੀ ਹੋਰ ਧਿਰਾਂ। ਹੁਣ ਸਵਾਲ ਇਹ ਹੈਗਾ ਕਿ ਅਕਾਲੀ ਦਲ ਹੁਣ ਉਸ ਫਾਰਮ 'ਚ ਨਹੀਂ ਹੈਗਾ ਜਿਵੇਂ ਪਹਿਲਾਂ ਤੁਸੀਂ ਪੁਨਿਸ਼ਮੈਂਟ ਦਿੰਦੇ ਹੁੰਦੇ ਸੀਗੇ ਵੀ ਇਹ ਤਾਂ ਦੇਖੋ ਜੀ ਬੰਦਾ ਹੁਣ ਆਇਆ, ਇਹਨੂੰ ਪਹਿਲਾਂ ਸਜ਼ਾ ਦੇ ਲਈਏ। ਹੁਣ ਸਜ਼ਾ ਵਾਲੀ ਮੁਦਰਾ 'ਚ ਤਾਂ ਰਿਹਾ ਨਹੀਂ, ਕਿਉਂਕਿ ਅਕਾਲੀ ਦਲ ਤਾਂ ਆਪਣੀ ਜ਼ਮੀਨ ਦੇ ਲਈ ਜਿਹੜਾ ਲੜਾਈ ਲੜ ਰਿਹਾ। ਹੁਣ ਦੂਸਰਾ ਮਸਲਾ ਆ ਗਿਆ ਢੀਂਡਸੇ ਦਾ। ਦੇਖੋ ਢੀਂਡਸਾ ਮੈਨੂੰ ਲੱਗਦਾ ਕਿ ਜੇ ਬੀਜੇਪੀ ਵੀ ਹਮਾਇਤ ਕਰਦੀ ਨਾ, ਢੀਂਡਸਾ ਬੀਜੇਪੀ ਦੀ ਹਮਾਇਤ ਨਾਲ ਜਿਹੜਾ ਉਹਦਾ ਆਪਣਾ ਉਹਨੇ ਅਕਾਲੀ ਦਲ ਬਣਾਇਆ ਸੀਗਾ, ਉਹਦੇ ਥਰੂ ਵੀ ਉਹ ਲੜਦੇ ਤਾਂ ਉਹ ਕਾਮਯਾਬ ਨਹੀਂ ਹੋਣਾ ਸੀਗਾ। ਢੀਂਡਸੇ ਨੂੰ ਵੀ ਪਤਾ ਸੀਗਾ ਕਿਉਂਕਿ ਉਹਨਾਂ ਨੇ ਬੀਜੇਪੀ ਨਾਲ ਗੱਠਜੋੜ ਕਰਕੇ ਦੇਖ ਲਿਆ ਸੀ, ਉਹ ਵੀ ਖਾਸ ਕਰ ਮਾਲਵੇ ਇਲਾਕੇ ਦੇ ਵਿੱਚ, ਮਾਲਵਾ ਜਿਹੜਾ ਕਿ ਇੱਕ ਕਿਸਾਨੀ ਸੰਘਰਸ਼ ਦਾ ਪਿੜ ਰਿਹਾ ਹੋਇਆ, ਉਹਦੇ ਵਿੱਚ ਤੁਸੀਂ ਬੀਜੇਪੀ ਨਾਲ ਨਹੀਂ ਕਾਮਯਾਬ ਹੋ ਸਕਣਾ ਸੀ। ਇਹਦੀ ਇੱਕ ਵੱਡੀ ਉਦਾਹਰਣ ਆਪਣੇ ਕੋਲ ਵਿਧਾਨ ਸਭਾ ਬਾਈ ਦੀ ਇਲੈਕਸ਼ਨ ਹੈਗੀ ਹੈ, ਕਿਉਂਕਿ ਢੀਂਡਸੇ ਨੇ ਗੱਠਜੋੜ ਕੀਤਾ ਸੀ ਬੀਜੇਪੀ ਨਾਲ, ਉਹ ਕਾਮਯਾਬ ਨਹੀਂ ਹੋਏ, ਮੂੰਹ ਦੀ ਖਾਣੀ ਪਈ। ਇਸ ਲਈ ਉਹਨਾਂ ਕੋਲ ਇਹੀ ਰਸਤਾ ਸੀਗਾ ਕਿ ਉਹ ਅਕਾਲੀ ਦਲ ਦੇ ਨਾਲ ਚਲੇ ਜਾਣ। ਹੁਣ ਫਿਰ ਹੁਣ ਜਿਹੜੀ ਉਹਨਾਂ ਦੀ ਲੜਾਈ ਹੈ ਅਗਲੀ, ਉਹ ਅਕਾਲੀ ਦਲ ਦੇ ਵਿੱਚ ਆਪਣੀ ਸਪੇਸ ਨੂੰ ਭਾਲਣ ਦੀ ਹੈ, ਤੇ ਉਹਨਾਂ ਦੇ ਬੰਦੇ ਇਸ ਲਈ ਲੜੇ ਬੰਦ ਕਮਰਾ ਮੀਟਿੰਗ 'ਚ, ਭਾਈ ਤੁਸੀਂ ਗਏ ਤਾਂ ਅਕਾਲੀ ਦਲ ਦੇ ਵਿੱਚ ਆਪਣੀ ਜੀ ਜੀ
ਇੱਕ ਸਰ ਮੇਰਾ ਸਵਾਲ ਹੈ, ਤੁਹਾਡੀ ਗੱਲ ਠੀਕ ਹੈ ਕਿ ਉਹ ਸਪੇਸ ਭਾਲਦੇ ਰਹੇ ਆ, ਪਰ ਅਕਾਲੀ ਦਲ ਨੇ ਸਰਪ੍ਰਸਤ ਬਣਾ ਕੇ ਢੀਂਡਸਾ ਹੋਣਾ ਨੂੰ ਸਪੇਸ ਤਾਂ ਇੱਕ ਬਹੁਤ ਵੱਡੀ ਦੇ ਦਿੱਤੀ, ਉਹਦੇ ਬਾਹਰ ਫਿਰ ਪਨਿਸ਼ਮੈਂਟ ਦੇਣ ਵਾਲੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਫਿਰ ਇਹ ਤਾਂ ਕੋਈ ਤੁਕ ਬਣਦਾ ਹੀ ਨਹੀਂ ਸੀ।
ਜੀ
ਜਦੋਂ ਤੁਸੀਂ ਇੱਕ ਬੰਦੇ ਨੂੰ ਦੁਬਾਰਾ ਮੁੜ ਤੋਂ ਪਾਰਟੀ ਜੁਆਇਨ ਕਰਵਾ ਦਿੱਤੀ, ਸਰਪ੍ਰਸਤ ਵੀ ਬਣਾ ਦਿੱਤਾ, ਤੇ ਫਿਰ ਇਦਾਂ ਕਰਨਾ ਮਤਲਬ ਇਹ ਕਿਤੇ ਨਾ ਕਿਤੇ ਜਿਹੜਾ ਇਹ ਜਾਇਜ਼ ਢੰਗ ਤਰੀਕਾ ਸੀਗਾ ਕਿ ਤੁਹਾਡੀ ਗੱਲ ਠੀਕ ਹੈ ਕਿ ਅਕਾਲੀ ਦਲ ਇਸ ਪੋਜੀਸ਼ਨ 'ਚ ਨਹੀਂ ਹੈਗਾ, ਪਰ ਬਾਵਜੂਦ ਇਸ ਦੇ ਅਕਾਲੀ ਦਲ ਨੇ ਇਦਾਂ ਕੀਤਾ।
ਅਸਲ ਵਿੱਚ ਨਾ ਸਾਡੇ ਜਿਹੜੇ ਲੀਡਰਾਂ ਦੀ ਫਿਤਰਤ ਹੈ ਨਾ, ਉਹ ਦੇਖੋ ਅਕਾਲੀ ਦਲ ਕਈ ਸਾਰੇ ਸਰਪ੍ਰਸਤ ਬਣਾਉਂਦਾ ਆਇਆ, ਕਈ ਸਾਰੇ ਜਿਹੜੇ ਪ੍ਰਧਾਨ ਬਣਾਉਂਦਾ ਆਇਆ। ਜਦੋਂ ਤੁਸੀਂ ਦੇਖਿਆ ਹੀ ਹੋਵੇ ਜਦੋਂ ਚੋਣਾਂ ਆਉਂਦੀਆਂ ਉਦੋਂ ਤਾਂ ਅਕਾਲੀ ਦਲ ਹੀ ਨਹੀਂ ਹੋਰ ਪਾਰਟੀਆਂ ਵੀ ਜਣੇ ਖਣੇ ਦੇ ਸਰੋਪਾ ਪਾ ਕੇ ਵੀ ਲਓ ਜੀ ਤੁਸੀਂ ਹੁਣ ਸਾਡੇ ਸੂਬਾ ਪ੍ਰਧਾਨ ਬਣ ਗਏ, ਸੂਬਾ ਜਨਰਲ ਸਕੱਤਰ ਬਣ ਗਏ, ਪਰ ਉਹ ਕੰਮ ਕੀ ਹੈ, ਕਿਵੇਂ ਬਣੇ ਨੇ, ਉਹ ਕੀ ਅਥਾਰਟੀ ਆ, ਉਹ ਨਹੀਂ ਪਤਾ ਹੁੰਦਾ, ਬਸ ਚੋਣਾਂ ਵੇਲੇ ਹੁੰਦੇ ਨੇ। ਹੁਣ ਹੁਣ ਸਾਡੇ ਲੀਡਰਾਂ ਦੀ ਫਿਤਰਤ ਇਹ ਹੈ, ਉਹ ਕਹਿੰਦੇ ਵੀ ਯਾਰ ਸਾਨੂੰ ਇਹੋ ਜਿਹੀ ਪ੍ਰਧਾਨਗੀ ਇਹੋ ਜਿਹੀ ਲੀਡਰੀ ਨਹੀਂ ਚਾਹੀਦੀ ਜਿਹਦੇ ਵਿੱਚ ਚੱਲੇ ਨਾ ਸਾਡੀ, ਚੱਲੇ ਤਾਂ ਸੁਖਬੀਰ ਬਾਦਲ ਦੀ। ਸਾਨੂੰ ਮੇਨ ਟਿਕਟ ਚਾਹੀਦੀ ਹੈ, ਕਿਉਂਕਿ ਜਿਹੜੀ ਟਿਕਟ ਹੈ, ਟਿਕਟ ਵਿੱਚ ਜਿੱਤ ਕੇ ਅਸੀਂ ਐਮ ਐਲ ਏ ਜਾਂ ਐਮ ਪੀ ਬਣਾਂਗੇ, ਉੱਥੇ ਸਾਡਾ ਇੱਕ ਆਪਣਾ ਨਾਂ ਹੋਏਗਾ, ਕਿਉਂਕਿ ਉਹ ਤੋਂ ਬਾਅਦ ਵਿੱਚ ਜੇ ਤੁਹਾਡਾ ਬੀਜੇਪੀ ਨਾਲ ਗੱਠਜੋੜ ਹੋਏਗਾ, ਹੋ ਸਕਦਾ ਕਿ ਮੰਤਰੀ ਮੰਡਲ 'ਚ ਵੀ ਕੋਈ ਪੁੱਛਗਿੱਛ ਹੋ ਜਾਵੇ, ਜਾਂ ਫਿਰ ਪੁੱਛਗਿੱਛ ਨਾ ਹੀ ਹੋਵੇ, ਵੈਸੇ ਹੀ ਤੁਸੀਂ ਸੈਂਟਰ ਨੂੰ ਰਿਪਰੈਜ਼ੈਂਟ ਕਰਦੇ ਹੁੰਦੇ ਹੋ। ਇੱਥੇ ਜਿਹੜੀ ਵੱਡੀ ਵੱਡਾ ਮਸਲਾ ਹੈਗਾ ਪ੍ਰਧਾਨਗੀਆਂ ਨਹੀਂ ਹੈਗਾ। ਪ੍ਰਧਾਨ ਤਾਂ ਅਗਲਾ ਆਪਦੇ ਘਰੇ ਵੀ ਸੀਗਾ ਜਦੋਂ ਉਹਨਾਂ ਨੇ ਆਪਣਾ ਅਕਾਲੀ ਦਲ ਬਣਾਇਆ ਹੋਇਆ ਸੀਗਾ। ਮਸਲਾ ਸੀਗਾ ਕਿ ਟਿਕਟ ਮਿਲਣ ਦਾ। ਇਹ ਜਿਹੜੀ ਚੀਜ਼ ਹੈ ਨਾ, ਟਿਕਟ ਵਾਲੀ ਮਸ ਗੱਲ ਆ, ਉਹ ਸਾਰਿਆਂ ਤੇ ਲਾਗੂ ਹੁੰਦੀ ਹੈਗੀ ਆ। ਇਸੇ ਕਰਕੇ ਉਹਨਾਂ ਦਾ ਜਿਹੜਾ ਉਹਨਾਂ ਦੀ ਪਾਰਟੀ ਨੇ ਪੁੱਛਿਆ ਢੀਂਡਸੇ ਨੂੰ ਅੰਦਰ ਬਿਠਾ ਕੇ ਵੀ ਤੁਸੀਂ ਗੱਠਜੋੜ ਕੀਤਾ ਕਿਉਂ ਆ। ਹੁਣ ਕਹਾਣੀ ਅਸੀਂ ਕੀਤਾ ਤਾਂ ਸੀਗਾ ਕਿ ਜੇਕਰ ਆਪਣੇ ਦਮ ਤੇ ਲੜਦੇ, ਆਪਣੇ 'ਚ ਕੋਈ ਦਮ ਨਹੀਂ ਸੀਗਾ, ਲੈ ਦੇ ਕੇ ਆਉਣਾ ਅਕਾਲੀ ਦਲ ਵੱਲ ਪੈਣਾ ਸੀਗਾ। ਅਕਾਲੀ ਦਲ ਨੇ ਹੁਣ ਉਸ ਤਰ੍ਹਾਂ ਦੀ ਪੁੱਛ ਪ੍ਰਤੀਤ ਕੀਤੀ ਕੋਈ ਨਹੀਂ। ਇਹ ਕਹਾਣੀ ਹੈ ਜੀ।
ਔਰ ਮੈਨੂੰ ਸਰ ਕਿਤੋਂ ਇਹ ਵੀ ਪਤਾ ਲੱਗਾ ਵੀ ਢੀਂਡਸਾ ਸਾਹਿਬ ਭਾਵੁਕ ਵੀ ਹੋ ਗਏ ਜਦੋਂ ਉਹਨਾਂ ਦੇ ਵਰਕਰਸ ਉਹਨਾਂ ਕੋਲ ਚੰਡੀਗੜ੍ਹ ਵਾਲੀ ਕੋਠੀ ਦੇ ਵਿੱਚ ਕੱਲ ਮੀਟਿੰਗ ਹੋਈ ਹੈ, ਕੱਲ ਦੇਰ ਸ਼ਾਮ, ਉਸ ਵਕਤ ਭਾਵੁਕ ਵੀ ਹੋਏ ਤੇ ਕੁਝ ਚਿਰ ਮਗਰੋਂ ਸੁਖਬੀਰ ਬਾਦਲ ਨੂੰ ਪਤਾ ਲੱਗ ਜਾਂਦਾ ਵੀ ਇਦਾਂ ਇੱਕ ਮੀਟਿੰਗ ਹੋ ਰਹੀ ਆ, ਕਿਤੇ ਇਹ ਫੇਰ ਬਾਗੀ ਨਾ ਹੋ ਜਾਣ। ਸੁਖਬੀਰ ਬਾਦਲ ਤੁਰੰਤ ਜਿਹੜੇ ਆ ਫੌਰੀ ਤੌਰ ਦੇ ਉੱਤੇ ਉਸ ਕੋਠੀ 'ਚ ਪਹੁੰਚ ਜਾਂਦੇ ਉਹਨਾਂ ਨੂੰ ਮਨਾਉਣ ਵਾਸਤੇ ਵੀ ਕਿਤੇ ਢੀਂਡਸਾ ਸਾਹਿਬ ਫੇਰ ਵਰਕਰਾਂ ਸਮੇਤ ਬਾਗੀ ਨਾ ਹੋ ਜਾਣ।
ਸੁਖਬੀਰ ਬਾਦਲ ਸੁਖਬੀਰ ਬਾਦਲ ਮਿਲੇ ਨੇ ਕੱਲ, ਉਹ ਤੋਂ ਬਾਅਦ ਵਿੱਚ ਚੰਡੀਗੜ੍ਹ ਦੇ ਵਿੱਚੋਂ ਹੀ ਖਬਰਾਂ ਆਉਣ ਲੱਗੀਆਂ ਨੇ, ਕਿਉਂਕਿ ਮੈਂ ਖੁਦ ਹੀ ਚੰਡੀਗੜ੍ਹ ਹੀ ਰਹਿਣਾ ਅੱਜ ਕੱਲ੍ਹ, ਭਾਵੇਂ ਕਿ ਗਰਾਊਂਡ ਰਿਪੋਰਟਿੰਗ ਤੇ ਆਇਆ ਹੋਇਆ, ਹਰਿਆਣੇ ਵਿੱਚ ਆਇਆ ਹੋਇਆ, ਤੇ ਕਿ ਮੇਰੇ ਆਪਣੇ ਸੋਰਸ ਦੱਸ ਰਹੇ ਨੇ ਕਿ ਇਹ ਵੀ ਅੰਦਰ ਖਾਤੇ ਚਰਚਾ ਚੱਲਣ ਲੱਗੀ ਆ ਵੀ ਸ਼ਾਇਦ ਅਕਾਲੀ ਦਲ ਆਪਣਾ ਉਮੀਦਵਾਰ ਵੀ ਬਦਲ ਦੇਵੇ। ਹਾਲਾਂਕਿ ਇਹ ਸਿਰਫ ਸਰੋਤਾਂ ਸਰੋਤ ਹੀ ਦੱਸ ਰਹੇ ਨੇ, ਸੋਰਸ ਹੀ ਦੱਸ ਰਹੇ ਹੈਗੇ ਨੇ। ਇਹ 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 ਅਕਾਲੀ ਦਲ ਦੇ ਕਿਸੇ ਲੀਡਰ ਵੱਲੋਂ ਜਾਂ ਸੁਖਬੀਰ ਬਾਦਲ ਵੱਲੋਂ ਨਹੀਂ ਕੋਈ ਖਬਰ ਆਈ ਹੈਗੀ, ਪਰ ਇੱਕ ਚਰਚਾ ਹੀ ਚੱਲਣ ਲੱਗੀ ਆ ਕਿ ਸ਼ਾਇਦ ਢੀਂਡਸਾ ਨੂੰ ਮਨਾਉਣ ਦੇ ਗਏ ਨੇ ਜਦੋਂ, ਉਹ ਤੋਂ ਬਾਅਦ 'ਚ ਇਹ ਵੀ ਚਰਚਾ ਹੋਈ ਹੈ ਕਿ ਸ਼ਾਇਦ ਅਕਾਲੀ ਦਲ ਵਿੱਚ ਇਹ ਗੱਲ ਦੀ ਵਿਚਾਰ ਹੋਵੇ ਕਿ ਉਹ ਆਪਣਾ ਝੂੰਦਾ ਜਿਹੜਾ ਕੈਂਡੀਡੇਟ ਆ ਉਹਦੇ ਬਾਰੇ ਦੁਬਾਰੇ ਵਿਚਾਰ ਕਰੇ। ਜੀ।
ਹੋ ਸਕਦਾ ਸਰ, ਕਿਉਂਕਿ ਜਿਹੜੇ ਪਰਮਿੰਦਰ ਢੀਂਡਸਾ ਨੇ ਇਹਨਾਂ ਦੀ ਗੂੜੀ ਰਿਸ਼ਤੇਦਾਰੀ ਮੀਤ ਹੇਰ ਦੇ ਨਾਲ ਵੀ ਹੈ, ਸ਼ਾਇਦ ਉਸ ਐਂਗਲ ਦੇ ਉੱਤੇ ਸੁਖਬੀਰ ਬਾਦਲ ਹੋਣਾ ਨੇ ਵਿਚਾਰ ਕੀਤਾ ਹੋਵੇ ਵੀ ਭਾਈ ਜੇ ਇਹਨਾਂ ਨੂੰ ਟਿਕਟ ਨਾ ਦਿੱਤੀ, ਇਹ ਹੈ ਤੇ ਸੰਭਾਵਨਾ ਹੀ ਆ ਵੀ ਜੇ ਇਹਨਾਂ ਨੂੰ ਨਾ ਮਨਾਇਆ ਗਿਆ ਤੇ ਕਿਤੇ ਇਹ ਨਾ ਹੋਵੇ ਵੀ ਇਹ ਜਿਹੜਾ ਧੜਾ ਵਾ ਇਹ ਆਮ ਆਦਮੀ ਪਾਰਟੀ ਦੇ ਹੱਕ 'ਚ ਭੁਗਤ ਜਾਣ, ਕਿਉਂਕਿ ਇਹਨਾਂ ਦੀ ਰਿਸ਼ਤੇਦਾਰੀ ਆ, ਤੋਂ ਬਿਹਤਰ ਆ ਵੀ ਇਹਨਾਂ ਨੂੰ ਮਨਾ ਲਿਆ ਜਾਵੇ, ਕਿਸੇ ਤਰੀਕੇ ਗੱਲ ਜਿਹੜੀ ਆ ਇੱਥੇ ਠੱਪੀ ਜਾਵੇ।
ਅਕਾਲੀ ਦਲ ਦੀ ਕੋਸ਼ਿਸ਼ ਤੇ ਕੋਈ ਇੱਕ ਤਾਂ ਹੋਏਗੀ ਕਿ ਅਕਾਲੀ ਦਲ ਇਸ ਸਮੇਂ ਨਾ ਜਿਹੜੀ ਲੜਾਈ ਲੜ ਰਿਹਾ, ਉਹ ਆਪਣੀ ਹੋਂਦ ਦੀ ਲੜਾਈ ਵੀ ਲੜ ਰਿਹਾ ਹੈਗਾ, ਕਿਉਂਕਿ ਜਿਸ ਤਰ੍ਹਾਂ ਉਹ ਬਾਈ ਦੇ ਵਿੱਚ ਤਾਂ ਗ੍ਰਾਫ ਗਿਆ, ਇਸ ਲਈ ਅਕਾਲੀ ਦਲ ਨਹੀਂ ਚਾਹੇਗਾ ਵੀ ਕੋਈ ਵੀ ਲੀਡਰ ਉਹਨੂੰ ਛੱਡ ਕੇ ਜਾਵੇ, ਕਿਉਂਕਿ ਪਿਛਲੇ ਲੰਮੇ ਸਮੇਂ 'ਚ ਬਹੁਤ ਸਾਰੇ ਲੀਡਰ ਅਕਾਲੀ ਦਲ ਨੂੰ ਛੱਡ ਕੇ ਗਏ ਨੇ, ਅਕਾਲੀ ਦਲ ਦੇ ਖੁਦ ਵੀ ਜ਼ਮੀਨ ਖਿਸਕੀ ਆ। ਇਸ ਲਈ ਅਕਾਲੀ ਦਲ ਆਪਣੇ ਆਪ ਉਹਦੇ ਕੋਲ ਆਇਆ ਹੋਇਆ ਲੀਡਰ ਉਹਨੂੰ ਛੱਡ ਕੇ ਦੁਬਾਰੇ ਚਲਿਆ ਜਾਵੇ, ਉਹ ਉਹਨੂੰ ਬਚਾਉਣ ਦੀ ਅਕਾਲੀ ਦਲ ਦੀ ਕੋਸ਼ਿਸ਼ ਰਹੇਗੀ। ਜੀ।
ਸੁਖਬੀਰ ਬਾਦਲ ਖੁਦ ਕਹਿ ਚੁੱਕੇ ਆ, ਤੁਹਾਡੀ ਗੱਲ ਠੀਕ ਆ, ਕਹਿੰਦੇ ਵੀ ਅਸੀਂ ਇਲੈਕਸ਼ਨ ਨਹੀਂ ਜਿੱਤਣੀ, ਅਸੀਂ ਤੇ ਲੋਕਾਂ ਦੇ ਦਿਲ ਜਿੱਤਣੇ ਆ, ਮਨ ਜਿੱਤਣੇ ਆ। ਸੋ ਇਹਦੇ ਨਾਲ ਹੀ ਇੱਕ ਹੋਰ ਖਬਰ ਵੱਲ ਚੱਲਦੇ ਆ। ਸ਼ਿਵਿੰਦਰ ਸਿੰਘ ਜੀ, ਜਿਹੜੇ ਅੰਮ੍ਰਿਤਸਰ ਤੋਂ ਭਾਜਪਾ ਦੇ ਕੈਂਡੀਡੇਟ ਹੈ ਤਰਨਜੀਤ ਸਿੰਘ ਸੰਧੂ, ਉਹ ਸਮੁੰਦਰੀ ਪਰਿਵਾਰ ਦੇ ਪੋਤੇ ਲੱਗਦੇ ਨੇ, ਤੇਜਾ ਸਿੰਘ ਸਮੁੰਦਰੀ ਦੇ ਉਹ ਪੋਤੇ ਨੇ। ਉਹਨਾਂ ਨੇ ਇੱਕ ਮੁਲਾਕਾਤ ਕੀਤੀ ਹੈ ਜਥੇਦਾਰ ਅਕਾਲ ਤਖਤ ਦੇ ਨਾਲ, ਬੰਦ ਕਮਰਾ ਮੁਲਾਕਾਤ ਹੋਈ ਹੈ। ਇਸ ਬੰਦ ਕਮਰਾ ਮੁਲਾਕਾਤ ਦੇ ਕੀ ਮਾਇਨੇ ਨੇ ਜੀ?
ਇਹਦੇ ਮਾਇਨੇ ਤਾਂ ਦੇਖੋ, ਸਿਆਸੀ ਮਾਇਨੇ ਤਾਂ ਅਗਲਾ ਭਾਵੇਂ ਨਾ ਦੱਸੇ, ਪਰ ਸਿਆਸੀ ਮਾਇਨੇ ਤੇ ਕਈ ਅੰਦਾਜ਼ੇ ਲਾਏ ਜਾ ਸਕਦੇ ਨੇ। ਦੇਖੋ, ਪਹਿਲੀ ਗੱਲ ਤਾਂ ਉਹ ਹੈਗਾ ਕਿ ਉਹਨਾਂ ਦਾ ਇੱਕ ਇਤਿਹਾਸਕ ਫੈਮਿਲੀ ਨਾਲ ਸੰਬੰਧ ਹੈਗਾ। ਉਹ ਉਹ ਫੈਮਿਲੀ ਨਾਲ ਸੰਬੰਧ ਆ ਜਿਨ੍ਹਾਂ ਨੇ ਗੁਰਦੁਆਰਾ ਨੂੰ ਮਹੰਤਾਂ ਤੋਂ ਛਡਾਉਣ ਦੇ ਲਈ ਆਪਣੀ ਕੁਰਬਾਨੀ ਦਿੱਤੀ ਹੈ ਤੇ ਉਹਨਾਂ ਦੇ ਸਿੱਖ ਇਤਿਹਾਸ ਵਿੱਚ ਇੱਕ ਗੌਲਣਯੋਗ ਨਾਂ ਹੈ ਉਹਨਾਂ ਦੇ ਪਰਿਵਾਰ ਦਾ। ਪਰ ਹੁਣ ਵੱਡਾ ਸਵਾਲ ਇਹ ਵੀ ਆ ਕਿ ਗੌਲਣਯੋਗ ਦਾ ਨਾਂ ਹੈਗਾ ਭਾਈ ਸਾਹਿਬ, ਪਰ ਤੁਸੀਂ ਉਸ ਪਾਰਟੀ ਦੇ ਨਾਲ ਚਲੇ ਗਏ ਜਾਂ ਉਸ ਪਾਰਟੀ ਦੀ ਟਿਕਟ ਤੋਂ ਚੋਣ ਲੜ ਰਹੇ ਹੋ ਜਿਹੜੀ ਪਾਰਟੀ ਘੱਟ ਗਿਣਤੀਆਂ ਦੇ ਵਿਰੋਧੀ ਦੱਸੀ ਜਾ ਰਹੀ ਹੈ। ਹੁਣ ਹੁਣ ਕੋਈ ਤੁਹਾਨੂੰ ਇਹ ਸਵਾਲ ਕਰ ਸਕਦਾ ਕਿ ਭਾਈ ਦੇਖੋ, ਉਸ ਸਮੇਂ ਮਹੰਤਾਂ ਨੇ ਗੁਰਦੁਆਰੇ ਕਬਜ਼ੇ 'ਚ ਕੀਤੇ ਸੀਗੇ, ਅੱਜ ਸਿੱਖ ਭਾਈਚਾਰੇ ਦਾ ਵੀ ਇੱਕ ਵੱਡਾ ਹਿੱਸਾ ਕਹਿ ਰਿਹਾ ਕਿ ਜਿਹੜਾ ਆਰ ਐਸ ਐਸ ਹੈਗੀ ਆ, ਆਰ ਐਸ ਐਸ ਤੇ ਬੀਜੇਪੀ ਸਿੱਖ ਧਰਮ ਦੇ ਮਾਮਲਿਆਂ 'ਚ ਦਖਲਅੰਦਾਜ਼ੀ ਕਰਦੀ ਆ। ਦਖਲਅੰਦਾਜ਼ੀ ਹੀ ਨਹੀਂ ਕੀਤੀ, ਇਹਦੇ ਬੜੇ ਸਾਰੇ ਸਬੂਤ ਵੀ ਨੇ। ਜਿਵੇਂ ਕਿ ਮੈਂ ਤੁਹਾਨੂੰ ਉਦਾਹਰਨ ਦਿੰਦਾ ਕਿ ਕਈ ਸਾਰੇ ਇਹੋ ਜਿਹੇ ਲਿਟਰੇਚਰ ਛਾਪਿਆ ਹੋਇਆ ਆਰ ਐਸ ਐਸ ਨੇ, ਜਿਹਦੇ ਵਿੱਚ ਸਿੱਖ ਗੁਰੂ ਸਾਹਿਬਾਨ ਦੀਆਂ ਕੁਰਬਾਨੀਆਂ ਨੂੰ ਘਟਾ ਕੇ ਦੱਸਿਆ ਗਿਆ। ਜਦੋਂ ਗੁਰੂ ਅਰਜਨ ਦੇਵ ਸਾਹਿਬ ਦਾ ਸ਼ਹੀਦੀ ਦਿਵਸ ਮਨਾਉਣਾ ਸੀਗਾ, ਉਹਨਾਂ ਦਿਨਾਂ ਦੇ ਵਿੱਚ ਦੋ ਹਜ਼ਾਰ ਚਾਰ ਦੀ ਗੱਲ ਕਰ ਰਿਹਾ ਮੈਂ, ਉਦੋਂ ਸੁਸ਼ਮਾ ਸਵਰਾਜ ਬੀਬੀ ਜਿਉਂਦੀ ਹੁੰਦੀ ਸੀ, ਉਹਨੇ ਜਾ ਕੇ ਕਿਹਾ ਕਿ ਜਿਹੜੀ ਚੰਦੂ ਵਾਲੀ ਸਾਖੀ ਹੈ ਵੀ ਚੰਦੂ ਨੇ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕੀਤਾ, ਇਹ ਇਹ ਗਲਤ ਹੈ, ਇਹਨੂੰ ਬਦਲੀ ਜਾਵੇ। ਮਤਲਬ ਇਹ ਗੱਲ ਬੀਬੀ ਆ ਕੇ ਹਰਮੰਦਰ ਸਾਹਿਬ ਤੋਂ ਆ ਕੇ ਕਰ ਰਹੀ ਹੈ ਇਹ ਗੱਲ, ਮਤਲਬ ਉੱਥੇ ਜਾ ਕੇ ਕਿਸੇ ਅਕਾਲੀ ਦਲ ਨੇ ਵਿਰੋਧ ਨਹੀਂ ਕੀਤਾ ਕਿਉਂਕਿ ਗੱਠਜੋੜ ਸੀਗਾ ਉਸ ਸਮੇਂ। ਸੋ ਇਸ ਤਰ੍ਹਾਂ ਦੀਆਂ ਸਮੇਂ-ਸਮੇਂ ਤੇ ਇਹ ਚੀਜ਼ਾਂ ਹੋਈਆਂ। ਫਿਰ ਇੱਥੇ ਨਹੀਂ, ਜਦੋਂ ਪੰਜਾਬ ਪ੍ਰੋਬਲਮ ਚੱਲਦੀ ਸੀ, ਬੀਜੇਪੀ ਦਾ ਹਰਵੰਸ ਹਰਵੰਸ ਲਾਲ ਖੰਨਾ ਉਹ ਦਰਬਾਰ ਸਾਹਿਬ ਦਾ ਮਾਡਲ ਢੋਂਦਾ, ਟਾਟਾ ਮਾਡਲ ਤੋੜਦਾ ਵਾ, ਜਿਹੜਾ ਕਿ ਉਹ ਰੇਲਵੇ ਸਟੇਸ਼ਨ ਦੇ ਕੋਲ ਬਣਾਇਆ ਹੋਇਆ ਸੀ, ਬਾਅਦ ਵਿੱਚ ਉਹਨੂੰ ਮਿਲੀਟੈਂਸ ਮਿਲੀਟੈਂਸ ਨੇ ਮਾਰਿਆ। ਸੋ ਇਸ ਤਰ੍ਹਾਂ ਦੇ ਬੀਜੇਪੀ ਦਾ ਇੱਕ ਪੂਰਾ ਇਤਿਹਾਸ ਹੈ ਜਿਹੜਾ ਸਿੱਖ ਵਿਰੋਧੀ ਵੀ ਆ, ਮਾਈਨੋਰਿਟੀ ਵਿਰੋਧੀ ਵੀ ਆ। ਸੋ ਸੰਧੂ ਉੱਤੇ ਇੱਕ ਵੱਡਾ ਸਵਾਲ ਹੈ ਕਿ ਭਾਈ ਤੂੰ ਕਿਹੜੀ ਪਾਰਟੀ ਵਿੱਚ ਗਿਆ ਹੋਇਆ? ਤੇ ਹੁਣ ਮਸਲਾ ਇਹ ਹੈਗਾ ਕਿ ਉਹ ਜਿਹੜੇ ਸਵਾਲ ਉੱਠ ਰਹੇ ਨੇ, ਉਹਨਾਂ ਸਵਾਲਾਂ ਤੋਂ ਬਚਣ ਦੇ ਲਈ ਜਾਂ ਉਹਨਾਂ ਸਵਾਲਾਂ ਦੇ ਰੂਬਰੂ ਹੋਣ ਲਈ ਜਾਂ ਉਹਨੂੰ ਐਂ ਦਿਖਾਉਣ ਲਈ, ਕਿਉਂਕਿ ਤੁਹਾਡੇ ਕੋਲ ਫਿਰ ਆਸਰਾ ਇੱਕੋ ਹੀ ਰਹਿ ਜਾਂਦਾ, ਤੁਹਾਡੇ ਕੋਲ ਥੋੜਾ ਪਰਿਵਾਰਕ ਪਿਛੋਕੜ ਰਹਿ ਜਾਂਦਾ ਵੀ ਦੇਖੋ ਜੀ ਮੈਂ ਅਕਾਲ ਤਖਤ ਦੇ ਜਥੇਦਾਰ ਨਾਲ ਗਿਆ, ਹੁਣ ਅੰਦਰ ਜਾ ਕੇ ਸਾਨੂੰ ਨਹੀਂ ਪਤਾ ਵੀ ਕਿਹੜੀ ਕੀ ਗੱਲ ਕੀਤੀ ਹੈ ਕੀ ਨਹੀਂ ਕੀਤੀ, ਨਾ ਤਾਂ ਉਹ ਜਥੇਦਾਰ ਸਾਹਿਬ ਨੇ ਦੱਸੀ ਆ ਨਾ ਇਹਨਾਂ ਨੇ ਦੱਸੀ ਆ। ਪਰ ਉਹਦੇ ਵਿੱਚ ਇੱਕ ਇੱਕ ਐਂ ਪ੍ਰਭਾਵ ਦੇਣ ਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਜਦੋਂ ਉੱਥੇ ਜਥੇਦਾਰ ਨਾਲ ਗਿਆ ਵਾਂ ਤਾਂ ਉਹ ਆਪਣਾ ਪਰਿਵਾਰਕ ਪਿਛੋਕੜ ਚੇਤੇ ਕਰਾਉਣਾ ਚਾਹੁੰਦੇ ਆ। ਪਰ ਮਸਲਾ ਇਹ ਹੁੰਦਾ ਨਾ ਕਿ ਇਕੱਲਾ ਪਰਿਵਾਰਕ ਪਿਛੋਕੜ ਨਾਲ ਗੱਲ ਨਹੀਂ ਨਾ ਬਣਦੀ ਕਿ ਜਿਹੜੀ ਕੁਰਬਾਨੀ ਤੁਹਾਡੇ ਬਜ਼ੁਰਗਾਂ ਨੇ ਦਿੱਤੀ ਹੈ, ਕੀ ਤੁਸੀਂ ਉਸ ਕੁਰਬਾਨੀ ਤੇ ਖਰੇ ਉਤਰ ਰਹੇ ਹੋ? ਕਿਤੇ ਇਹ ਤਾਂ ਨਹੀਂ ਇੱਕ ਸਵਾਲ ਪੰਥਕ ਸਫਾਂ ਵਿੱਚੋਂ ਉੱਠ ਸਕਦਾ ਵੀ ਜਿਹੜੇ ਅੱਜ ਦੇ ਮਹੰਤ ਨੇ, ਕਿਤੇ ਤੁਸੀਂ ਅੱਜ ਦੇ ਮਹੰਤਾਂ ਦੇ ਨਾਲ ਤਾਂ ਨਹੀਂ ਖੜੇ ਹੈਗੇ? ਇਹ ਸਿੱਖ ਭਾਈਚਾਰੇ ਵਿੱਚੋਂ ਵੀ ਸਵਾਲ ਖੜਾ ਹੋ ਸਕਦਾ ਸੰਧੂ ਹੋਰਾਂ ਨੂੰ। ਜੀ
ਜੀ ਜਿਹੜਾ ਸੰਧੂ ਹੁਣੀ ਅਗਰ ਇਹ ਚਾਹੁੰਦੇ ਸੀਗੇ ਕਿ ਮੈਂ ਇਸ ਪਰਿਵਾਰ ਚੋਂ ਆਉਣਾ, ਮੇਰੇ ਨਾਲ ਜਿਹੜਾ ਵਾ ਉਹ ਸਿੱਖ ਸਮੁਦਾਇ, ਜਿਹੜਾ ਸਿੱਖ ਭਾਈਚਾਰਾ ਉਹ ਤੁਰੇ, ਤਾਂ ਫਿਰ ਇਹਨਾਂ ਦਾ ਵਿਰੋਧ ਨਹੀਂ ਸੀ ਹੋਣਾ, ਕਿਸਾਨ ਪਰਿਵਾਰਾਂ ਨੇ ਇਹਨਾਂ ਦਾ ਵਿਰੋਧ ਨਹੀਂ ਸੀ ਕਰਨਾ। ਸੋ ਇਸ ਕਰਕੇ ਹੋ ਸਕਦਾ ਵੀ ਜਦੋਂ ਹੁਣ ਇਹਨਾਂ ਦਾ ਵਿਰੋਧ ਹੋਣਾ ਸ਼ੁਰੂ ਹੋਇਆ ਤੇ ਇਹਨਾਂ ਨੂੰ ਅਹਿਸਾਸ ਹੋਇਆ ਹੋਵੇ ਬਈ ਕਿਸੇ ਦੀ ਸ਼ਰਨ ਲਈ ਜਾਵੇ, ਕਿਉਂਕਿ ਲੀਡਰਸ ਆਮ ਤੌਰ ਤੇ ਇਲੈਕਸ਼ਨਸ ਇਹੋ ਜਿਹਾ ਕਰਦੇ ਨੇ ਬਈ ਲੀਡਰਾਂ ਕੋ ਬਾਬਿਆਂ ਕੋਲ ਜਾਂਦੇ ਨੇ, ਡੇਰਿਆਂ 'ਚ ਜਾਂਦੇ ਨੇ। ਸੋ ਇਸੇ ਦੇ ਚੱਲਦਿਆਂ ਹੋ ਸਕਦਾ ਤਰਨਜੀਤ ਸੰਧੂ ਨੂੰ ਵੀ ਖਿਆਲ ਆਇਆ ਹੋਵੇ ਵੀ ਚਲੋ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਮਿਲਦੇ ਆ ਜਾ ਕੇ, ਸ਼ਾਇਦ ਉਹਨਾਂ ਦੇ ਕੋਈ ਮਨ ਮਿਹਰ ਪੈ ਜਾਵੇ ਤੇ ਜਿਹੜਾ ਮੇਰਾ ਚੋਣ ਪ੍ਰਚਾਰ ਦਾ ਸਫ਼ਰ ਹੈ ਇਹ ਥੋੜਾ ਸੌਖਾ ਹੋ ਜਾਵੇ। ਇਹਦੇ ਨਾਲ ਹੀ ਸ਼ਿਵਿੰਦਰ ਜੀ ਇੱਕ ਖਬਰ ਹੋਰ ਲੈਂਦੇ ਆ
ਮੈਨੂੰ ਮੈਨੂੰ ਲੱਗਦਾ, ਸੌਰੀ ਮੈਂ ਵਿੱਚੋਂ ਕੱਟ ਰਿਹਾ, ਮੈਨੂੰ ਲੱਗਦਾ ਕਿ ਅਕਾਲ ਤਖਤ ਦੇ ਜਥੇਦਾਰ ਜੇ ਇਦਾਂ ਦਾ ਫੈਸਲਾ ਦੇਣਗੇ ਤਾਂ ਉਹ ਸ਼ਾਇਦ ਉਹਨਾਂ ਲਈ ਵੀ ਸ਼ਾਇਦ ਠੀਕ ਨਹੀਂ ਹੋਏਗਾ, ਕਿਉਂਕਿ ਉਹਦਾ ਕਾਰਨ ਹੈ ਕਿ ਜਿਹੜੇ ਕਿਸਾਨੀ ਵਿਰੋਧ ਆ ਨਾ, ਉਹ ਅਕਾਲ ਤਖਤ ਦੇ ਜਥੇਦਾਰ ਦਾ ਸੰਬੰਧ ਤਾਂ ਨਹੀਂ ਹੈਗਾ, ਕਿਉਂਕਿ ਕਿਸਾਨਾਂ ਦਾ ਸਿੱਧਾ ਹੀ ਲਾਈਨ ਹੈ ਕਿ ਅਸੀਂ ਬੀਜੇਪੀ ਦੇ ਲੀਡਰਾਂ ਦਾ ਵਿਰੋਧ ਕਰਨਾ। ਹੁਣ ਫਿਰ ਗੇਂਦ ਆ ਕੇ ਤਰਨਜੀਤ ਸੰਧੂ ਦੇ ਪਾਲੇ ਚ ਆਊਗੀ ਵੀ ਭਾਈ ਫਿਰ ਤੂੰ ਬੀਜੇਪੀ ਦਾ ਲੀਡਰ ਕਾਹਤੋਂ ਬਣਿਆ?
ਜੀ।
ਜੀ ਪਲੀਜ਼ ਤੁਸੀਂ
ਇਹਦੇ ਨਾਲ ਹੀ ਸ਼ਿਵਿੰਦਰ ਜੀ ਇੱਕ ਹੋਰ ਆਪਾਂ ਖਬਰ ਲੈਂਦੇ ਆ, ਜਿੱਦਾਂ ਤੁਸੀਂ ਆਰ ਐਸ ਐਸ ਦੀ ਆਈਡੀਓਲੋਜੀ ਦੀ ਗੱਲ ਕਰ ਰਹੇ ਸੀਗੇ, ਉਹਦੇ ਨਾਲ ਵੈਸੇ ਇੱਕ ਖਬਰ ਇਹ ਵੀ ਜੁੜਦੀ ਆ ਕਿ ਪਹਿਲਾਂ ਵਿਰੋਧ ਥੋੜਾ ਜਿਹਾ ਵਾਰ ਜਿਹੜਾ ਬਾਲ ਵੀਰ ਦਿਵਸ ਹੈ ਉਹਦਾ ਵੀ ਹੋਇਆ, ਪਰ ਮੁੜ ਕੇ ਮਨਾਉਣ ਹੀ ਲੱਗ ਪਏ। ਜਦੋਂ ਅਨਾਉਂਸ ਕੀਤਾ ਸੀਗਾ ਗਵਰਨਮੈਂਟ ਨੇ, ਥੋੜਾ ਜਿਹਾ ਵਿਰੋਧ ਹੋਇਆ, ਪਰ ਉਹ ਆਪਣੀ ਆਈਡੀਓਲੋਜੀ ਨੂੰ ਜਿਹੜਾ ਵਾ ਉਹ ਇੰਪਲੀਮੈਂਟ ਕਰਨ 'ਚ ਕਾਮਯਾਬ ਹੋ ਗਏ। ਇਸੇ ਤਰ੍ਹਾਂ ਤੇਲੰਗਾਨਾ ਦਾ ਇਹ ਵਿੱਚ ਇੱਕ ਮਿਸ਼ਨਰੀ ਸਕੂਲ ਹੈ, ਕ੍ਰਿਸਚੀਅਨ ਸਕੂਲ ਹੈ, ਉੱਥੇ ਕੁਝ ਸਟੂਡੈਂਟਸ ਜਿਹੜੇ ਆ ਉਹ ਭੰਗਵਾ ਕੱਪੜੇ ਪਾ ਕੇ, ਜਿਹੜੇ ਉਹ ਜੋਗੀਆਂ ਵਾਲੇ ਕੱਪੜੇ ਹੁੰਦੇ ਆ, ਉਹ ਪਾ ਕੇ ਪਹੁੰਚਦੇ ਆ ਤੇ ਉਸ ਤੋਂ ਬਾਅਦ ਉੱਥੇ ਹੰਗਾਮਾ ਹੁੰਦਾ, ਪੁਲਿਸ ਬੁਲਾਉਣੀ ਪੈਂਦੀ ਆ ਤੇ ਬਾਅਦ ਚੋਂ ਉਸ ਦੇ ਉੱਤੇ ਜਿਹੜਾ ਵਾ ਪੁਲਿਸ ਨੂੰ ਕੇਸ ਰਜਿਸਟਰ ਕਰਨਾ ਪੈਂਦਾ।
ਇਹਦੀ ਜੇ ਥੋੜੀ ਹਿਸਟਰੀ ਦੇਖਣੀ ਹੋਵੇ ਨਾ ਇਸ ਸਕੂਲ ਤੋਂ ਬਿਨਾਂ ਤੇਲੰਗਾਨਾ ਦੀ ਵੀ ਤੇ ਨਾਲ ਪੈਂਦੇ ਸੂਬੇ ਜਿਹੜੇ ਹੈਗੇ ਨੇ ਮੱਧ ਪ੍ਰਦੇਸ਼, ਛੱਤੀਸਗੜ੍ਹ, ਇਹਨਾਂ ਦੀ ਵੀ, ਇੱਥੇ ਬੀਜੇਪੀ ਇੱਕ ਕੋਸ਼ਿਸ਼ ਕਰਦੀ ਰਹੀ ਹੈ ਵੀ ਜਿੰਨੇ ਵੀ ਇਹ ਕ੍ਰਿਸਚਨ ਸਕੂਲ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਇੰਟਰਫੇਅਰ ਕੀਤੀ ਜਾਵੇ, ਆਪਣਾ ਦਖਲਅੰਦਾਜ਼ੀ ਕੀਤੀ ਜਾਵੇ, ਉਹਨਾਂ ਵਿੱਚ ਕੋਈ ਸ਼ਰਾਰਤ ਕੀਤੀ ਜਾਵੇ, ਹੁੰਦੀ ਵੀ ਰਹੀ ਹੈ। ਜਿਵੇਂ ਤੁਸੀਂ ਦੇਖਿਆ ਕਿ ਕਈ ਮੁਸਲਿਮ ਸੰਸਥਾਵਾਂ ਵਿੱਚ ਬੁਰਕੇ ਦੇ ਮਸਲੇ ਨੂੰ ਲੈ ਕੇ ਸਵਾਲ ਖੜੇ ਕਰਤਾ। ਜੇ ਕਿਸੇ ਨਾਰਮਲ ਕਿਸੇ ਸੰਸਥਾ ਜਿਹਦਾ ਕਿਸੇ ਧਰਮ ਨਾਲ ਸੰਬੰਧ ਨਹੀਂ, ਜਿਵੇਂ ਕਰਨਾਟਕ ਦੀ ਗੱਲ ਕਰੀਏ, ਉੱਥੇ ਬੁਰਕੇ ਨੂੰ ਇਸ਼ੂ ਬਣਾ ਲਿਆ। ਤੇ ਇੱਥੇ ਤੁਸੀਂ ਜਿਹੜਾ ਜਿਵੇਂ ਭਗਵਾਂ ਕੱਪੜਾ ਪਾ ਕੇ ਜਾਂਦੇ ਹੋ, ਉਹ ਸਿੱਧੀ ਜਿਹੀ ਗੱਲ ਇੱਕ ਯੂਨੀਫਾਰਮ ਬਣੀ ਹੋਈ ਹੈ, ਇੱਕ ਸਕੂਲ ਦੀ ਯੂਨੀਫਾਰਮ ਆ। ਜੇ ਮਤਲਬ ਆਪਾਂ ਸਕੂਲ 'ਚ ਪੜ੍ਹਦੇ ਹਾਂ ਤੁਹਾਨੂੰ ਉਹ ਯੂਨੀਫਾਰਮ ਪਾ ਕੇ ਜਾਣੀ ਪੈਂਦੀ ਆ। ਉੱਥੇ ਤੁਸੀਂ ਕਿਸੇ ਹੋਰ ਤਰ੍ਹਾਂ ਦੇ ਜਦੋਂ ਕੱਪੜੇ ਪਾ ਕੇ ਜਾਓਗੇ, ਉਹ ਤਾਂ ਕਹਿਣਗੇ ਸਕੂਲ ਵਾਲੇ ਵੀ ਭਾਈ ਇਹ ਕਿੱਦਾਂ ਦੀ ਵਰਦੀ ਪਾ ਕੇ ਆ ਗਿਆ। ਪਰ ਸਵਾਲ ਹੁੰਦਾ ਕਿ ਇੱਦਾਂ ਦੀਆਂ ਜਿਹੜੀਆਂ ਤੰਜ਼ੀਮਾਂ ਨੇ, ਉਹ ਇੱਦਾਂ ਦੀਆਂ ਤੰਜ਼ੀਮਾਂ ਅੱਗ ਲਾਉਣ ਲਈ ਇਹ ਕੰਮ ਕਰਦੀਆਂ ਹੈਗੀਆਂ ਨੇ। ਫਿਰ ਇਹ ਇਸ਼ੂ ਬਣਦਾ, ਫਿਰ ਇਹਨੂੰ ਲੋਕਲ ਮੀਡੀਆ ਵਿੱਚ ਉਛਾਲਿਆ ਜਾਂਦਾ, ਫਿਰ ਉਹਦੇ ਵਿੱਚ ਉਹ ਜਿਹੜੀ ਘੱਟ ਗਿਣਤੀ ਨਾਲ ਸੰਬੰਧਿਤ ਜਿਹੜੀ ਵਿੱਦਿਅਕ ਸੰਸਥਾ ਹੁੰਦੀ ਹੈ ਜਾਂ ਕੋਈ ਵੀ ਹੋਰ ਸੰਸਥਾ ਹੁੰਦੀ ਹੈ, ਫਿਰ ਉਹਨੂੰ ਨਿਸ਼ਾਨਾ ਬਣਾਇਆ ਜਾਂਦਾ। ਮੈਂ ਇਹ ਖਬਰ ਨੂੰ ਇੱਦਾਂ ਹੀ ਦੇਖਦਾ, ਮੇਰੇ ਲਈ ਖਬਰ ਹੈਰਾਨੀਜਨਕ ਨਹੀਂ, ਪਰ ਅਸੀਂ ਖਬਰ ਇਹ ਆਪਣੇ ਸਰੋਤਿਆਂ ਲਈ ਇਸ ਲਈ ਬਣਾਈ ਹੈ ਕਿ ਜਦੋਂ ਚੋਣਾਂ ਆ ਰਹੀਆਂ ਨੇ, ਤਿਉਂ ਤਿਉਂ ਜਿਹੜੀ ਲੋਕਲ ਲੈਵਲ ਤੋਂ, ਗਰਾਸ ਰੂਟ ਤੋਂ ਜਿਹੜੀ ਜਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਚੀਜ਼ਾਂ ਹੋ ਰਹੀਆਂ ਨੇ, ਉਹ ਭਗਵੇਂ ਕਰਨ ਵਾਲੀ ਚੀਜ਼ ਹੋ ਰਹੀ ਹੈ। ਉਹਦੇ ਵਿੱਚ ਭਗਵਾਂ ਪੋਲੀਟਿਕਸ ਖੇਡੀ ਜਾ ਰਹੀ ਹੈ, ਜਿਹੜੀ ਕਿ ਦਸ ਸਾਲ ਦੇ ਵਿੱਚ ਜਿਹੜੀ ਭਗਵੀਂ ਪੋਲੀਟਿਕਸ ਨੇ ਮੁਲਕ ਦਾ ਮਾਹੌਲ ਖਰਾਬ ਕੀਤਾ, ਇਹ ਉਸੇ ਦਾ ਹੀ ਇੱਕ ਹਿੱਸਾ। ਹੁਣ ਇਹ ਨਹੀਂ ਪਤਾ ਕਿ ਅੱਜ ਜਦੋਂ ਆਪਾਂ ਇਹ ਖਬਰ ਸਾਂਝੀ ਕਰ ਰਹੇ ਹਾਂ, ਕੱਲ੍ਹ ਪਰਸੋਂ ਤੱਕ ਇਹ ਕ੍ਰਿਸਚਨ ਬਨਾਮ ਹਿੰਦੂ ਵਾਲਾ ਮੁੱਦਾ ਮੀਡੀਆ ਕਿੱਡਾ ਵੱਡਾ ਬਣਾ ਦੇ, ਤੇ ਇਹਦੇ ਵਿੱਚ ਬੀਜੇਪੀ ਵਾਲੇ ਤਾਂ ਯੋਗਦਾਨ ਪਾਉਂਦੇ ਨਹੀਂ, ਖਾਸ ਕਰਕੇ ਉਹਨਾਂ ਦਾ I T cell ਵਗੈਰਾ ਹੈਗਾ, ਉਹ ਰੱਜ ਕੇ ਯੋਗਦਾਨ ਪਾ ਰਿਹਾ ਇਸ ਮਾਮਲੇ ਵਿੱਚ।
ਜੀ ਸ਼ਵਿੰਦਰ ਜੀ, ਇਹਦੇ ਨਾਲ ਹੀ ਜਿੱਦਾਂ ਤੁਸੀਂ ਗੱਲ ਕਰ ਰਹੇ ਸੀਗੇ ਵੀ ਇਹ ਵਾਇਰਲ ਹੋ ਜਾਣੀ ਹੈ, ਇਹ ਮੁੱਦਾ ਜਿਹੜਾ ਇੱਕ ਵੱਡਾ ਬਣ ਜਾਣਾ, ਇਸੇ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਤੇ ਪੋਲੀਟੀਕਲ ਪਾਰਟੀਆਂ ਜਿਹੜੀਆਂ ਆਪਣੀਆਂ ਐਡਵਰਟਾਈਜ਼ਮੈਂਟ ਕਰ ਰਹੀਆਂ, ਆਪਣਾ ਚੋਣ ਪ੍ਰਚਾਰ ਕਰ ਰਹੀਆਂ, ਉਹ ਵੀ ਬੜਾ ਭਰਮਾਉਣ ਵਾਲਾ ਵਾ। ਮੈਂ ਕੱਲ ਇੱਕ ਪਾਰਟੀ ਦਾ ਚੋਣ ਪ੍ਰਚਾਰ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਦੇ ਉੱਤੇ, ਮੈਂ ਨਾਂ ਨਹੀਂ ਲੈਣਾ ਉਸ ਪਾਰਟੀ ਦਾ। ਉਹ ਕਹਿ ਰਿਹਾ ਵੀ ਤੁਸੀਂ ਵਚਨ ਕਰੋ, ਮਤਲਬ ਯਾਨੀ ਕਿ ਪ੍ਰਣ ਲਓ, ਟੇਕ ਅ ਪਲੈਜ ਕਿ ਤੁਸੀਂ ਵੋਟ ਸਾਨੂੰ ਹੀ ਦਿਓਗੇ। ਏਦਾਂ ਕਿੱਦਾਂ ਕਿਹਾ ਜਾ ਸਕਦਾ ਜੀ ਕਿਸੇ ਨੂੰ?
ਨਹੀਂ ਕਿਹਾ ਜਾ ਸਕਦਾ, ਬਲਕਿ ਜਿਹੜੀ ਇਹ ਸੋਸ਼ਲ ਮੀਡੀਆ ਉੱਤੇ ਤਾਂ ਹੁਣ ਕੁਛ ਇਸ ਤਰ੍ਹਾਂ ਦਾ ਵੀ ਹੋਣ ਲੱਗਿਆ, ਕਿਉਂਕਿ ਮੈਨੂੰ ਤਾਂ ਕੋਈ ਪਾਰਟੀ ਦਾ ਨਾਂ ਲੈਣ ਤੋਂ ਵੀ ਗੁਰੇਜ਼ ਨਹੀਂ, ਕਿਉਂਕਿ ਆਪਣੇ ਕੋਲ ਤਾਂ ਸਬੂਤ ਪਏ ਆ। ਮੇਰੀ ਪੱਤਰਕਾਰੀ ਇਸ ਆਧਾਰ ਉੱਤੇ ਚੱਲਦੀ ਹੈ ਵੀ ਨਾਂ ਲਓ ਪਰ ਸਬੂਤਾਂ ਸਮੇਤ ਲਓ, ਜੇ ਸਬੂਤ ਨਹੀਂ ਫਿਰ ਨਾਂ ਨਾ ਲਓ। ਹੁਣ ਦਾ ਵਾਇਰ ਤੇ ਸਕਰੋਲ ਨੇ ਇੱਕ ਖਬਰ ਕੱਢੀ ਹੈ ਕਿ ਜਿਹੜਾ ਸਾਡਾ ਪਲੇਟਫਾਰਮ YouTube ਆ ਜਾਂ ਇਸ ਤਰ੍ਹਾਂ ਦੇ ਹੋਰ ਚੈਨਲ ਆ, ਉਹਨਾਂ ਉੱਤੇ ਜਿਹੜੀਆਂ ਐਡਸ ਆਉਂਦੀਆਂ ਨੇ ਉਹਦੇ ਵਿੱਚ ਵੀ ਬੀਜੇਪੀ ਆਪਣਾ ਕੰਮ ਕਰਨ ਲੱਗੀ ਹੋਈ ਆ ਕਿ ਉਹ ਉਹ ਕਿੱਦਾਂ ਦੇ ਆਉਣ ਲੱਗੇ ਨੇ, ਭਰਮਾਉਣ ਵਾਲੇ ਪ੍ਰਚਾਰ, ਭਰਮਾਉਣ ਦੇ ਨਾਲ ਨਾਲ ਜਿਹੜਾ ਉਹਦੇ ਵਿੱਚ ਕਮਿਊਨਲ ਪ੍ਰਚਾਰ ਵੀ ਆ ਰਿਹਾ ਹੈਗਾ। ਜਿਵੇਂ ਉਹ ਤੁਸੀਂ ਕੋਈ ਵੀਡੀਓ ਤੋਂ ਬਾਅਦ ਇੱਕ ਐਡ ਚੱਲਦੀ ਹੈ, ਉਹ ਐਡ ਦੇ ਵਿੱਚ ਇਸ ਤਰ੍ਹਾਂ ਆਉਣ ਲੱਗਿਆ। ਇਹਨੂੰ ਦੋਵਾਂ ਮੀਡੀਆ ਅਦਾਰਿਆਂ ਨੇ ਬੜੀ ਪ੍ਰਮੁੱਖਤਾ ਨਾਲ ਇਹਨੂੰ ਸਟੋਰੀ ਕੀਤੀ ਹੈਗੀ ਇਹਦੇ ਉੱਤੇ, ਇੱਕ ਨੇ ਵੀਡੀਓ ਫਾਰਮ 'ਚ ਕੀਤੀ, ਇੱਕ ਨੇ ਟੈਕਸਟ ਫਾਰਮ ਦੇ ਵਿੱਚ ਕੀਤੀ ਹੋਈ ਹੈ। ਸੋ ਹੁਣ ਮਸਲਾ ਇਹ ਹੈਗਾ ਕਿ ਸੋਸ਼ਲ ਮੀਡੀਆ ਰਾਹੀਂ ਪ੍ਰਚਾਰ ਚੱਲਦਾ, ਫਿਰ ਸੋਸ਼ਲ ਮੀਡੀਆ ਰਾਹੀਂ ਪ੍ਰਚਾਰ ਤੱਕ ਹੀ ਸੀਮਿਤ ਨਹੀਂ ਹੈਗਾ, ਫਿਰ ਇਹਨੂੰ ਹੋਰ ਡਿਫਰੈਂਟ ਐਂਗਲ ਤੋਂ ਇਹਨੂੰ ਦੋ ਤਿੰਨ ਹਿੱਸਿਆਂ 'ਚ ਤੁਸੀਂ ਵੰਡ ਲਓ। ਪਹਿਲਾਂ ਤਾਂ ਹੈਗਾ ਵੀ ਫੇਕ ਨਿਊਜ਼, ਬੀਜੇਪੀ ਦੇ ਲੀਡਰ ਜਿਹੜੇ ਖੁਦ ਫੇਕ ਨਿਊਜ਼ ਬਣਾਉਂਦੇ ਰਹੇ ਨੇ, ਹੁਣ ਵੀ ਬਣਾ ਰਹੇ ਨੇ। ਈਵਨ ਉਹ ਜਿਹੜੀਆਂ ਵੀ ਫਲਾਣੀ ਜਗ੍ਹਾ ਬੀਫ ਫੜੀ ਗਈ, ਫਲਾਣੀ ਜਗ੍ਹਾ ਐ ਹੋ ਗਿਆ, ਜੋ ਕਿ ਬਾਅਦ ਵਿੱਚ ਪਤਾ ਲੱਗਿਆ ਉਹ ਝੂਠੀਆਂ ਸੀਗੀਆਂ। ਬੀਜੇਪੀ ਦੇ ਸੈਂਟਰ ਮਿਨਿਸਟਰ ਕੀ ਸਿਮਰਤੀ ਇਰਾਨੀ, ਕੀ ਜਿਹੜਾ ਹੈਗਾ ਪ੍ਰਹਲਾਦ ਜੋਸ਼ੀ, ਕੀ ਤੁਹਾਡਾ ਜਿਹੜਾ ਭਗਤ, ਕੀ ਈਵਨ ਨਰਿੰਦਰ ਮੋਦੀ ਵੀ। ਨਰਿੰਦਰ ਮੋਦੀ ਦੀ ਤਾਂ ਤੁਹਾਨੂੰ ਗੱਲ ਦੱਸਦੇ ਆ ਕਿ ਇੱਕ ਫੇਕ ਨਿਊਜ਼ ਸੀਗੀ, ਉਹਦਾ ਨਾਮ ਸੀ ਫੇਕਿੰਗ ਨਿਊਜ਼। ਫੇਕਿੰਗ ਨਿਊਜ਼ ਦੇ ਵਿੱਚ ਸੀਗਾ ਕਿ ਜਿਹੜਾ ਉਮਰ ਅਬਦੁੱਲੇ ਦਾ ਦਾਦਾ ਉਹ ਭਾਰਤ ਬਾਰੇ ਫਲਾਨਾ ਵਿਚਾਰ ਰੱਖਦਾ, ਉਹਨੇ ਉਸੇ ਨੂੰ ਕਹਿ ਦਿੱਤਾ ਕਿ ਦੇਖੋ ਜੀ ਆਹ ਮੈਂ ਲਿੰਕ ਸ਼ੇਅਰ ਕਰ ਰਿਹਾ, ਤੇ ਅੱਜ ਤੋਂ ਚਾਰ ਪੰਜ ਸਾਲ ਪੁਰਾਣੀ ਗੱਲ ਆ ਵੀ ਦੇਖੋ ਜੀ ਭਾਰਤ ਵਿਰੋਧੀ ਸੋਚ ਰੱਖਦਾ ਸੀਗਾ। ਹੁਣ ਖਬਰ ਵਾਲੇ ਕਹਿ ਰਹੇ ਨੇ ਖੁਦ, ਕਹਿੰਦੇ ਮੋਦੀ ਜੀ ਤੁਸੀਂ ਖਬਰ ਕਿਹੜੀ ਚੱਕ ਲਈ, ਅਸੀਂ ਤਾਂ ਮਜ਼ਾਕ ਲਈ ਬਣਾਈ ਹੋਈ ਇਹ ਵੈਬਸਾਈਟ ਹੈ, ਇਹਦਾ ਨਾਂ ਹੀ ਫੇਕਿੰਗ ਨਿਊਜ਼ ਰੱਖਿਆ ਹੋਇਆ ਹੈਗਾ। ਉਹਦੇ ਉੱਤੇ ਪਹਿਲਾਂ ਭਗਤ ਰਾਮ ਕੰਮ ਕਰਦਾ ਹੁੰਦਾ ਸੀ, ਇਹਨੇ ਅੱਜ ਕੱਲ੍ਹ ਆਪਣਾ YouTube channel ਵੀ ਬਣਾਇਆ ਹੋਇਆ ਹੈਗਾ। ਸੋ ਇਹ ਬਾਅਦ ਵਿੱਚ ਕੋਈ ਮਾਫੀ ਨਹੀਂ, ਕੋਈ ਨਹੀਂ ਕਿਹਾ ਕਿ ਮੈਨੂੰ ਅਫਸੋਸ ਹੈਗਾ, ਨਾ ਹੀ ਪ੍ਰਧਾਨ ਮੰਤਰੀ ਨੇ ਇਹਨੂੰ ਹਟਾਉਣਾ ਸਹੀ ਸਮਝਿਆ। ਇੱਕ ਦੋ ਖਬਰਾਂ ਇਹੋ ਜਿਹੀਆਂ ਲੋਕ ਸਭਾ ਵਿੱਚ ਵੀ ਬੋਲ ਦਿੱਤੀਆਂ, ਝੂਠੀਆਂ ਖਬਰਾਂ। ਸੋ ਇੱਕ ਤਾਂ ਇਹ ਪ੍ਰਚਾਰ, ਇਹ ਇੱਕ ਵਾਰ ਤਾਂ ਅਮਿਤ ਸ਼ਾਹ ਨੇ ਖੁਦ ਕਿਹਾ ਆਪਣੇ ਜਿਹੜੇ ਬੀਜੇਪੀ ਦੇ I T cell ਵਾਲਿਆਂ ਨੂੰ ਕਿ ਤੁਸੀਂ ਮੇਰੇ ਬਹਾਦਰ ਬੱਚੇ ਹੋ, ਤੁਸੀਂ ਸੱਚ ਨੂੰ ਝੂਠ ਤੇ ਝੂਠ ਨੂੰ ਸੱਚ ਬਣਾਉਣ ਦੇ ਵਿੱਚ ਤਾਕਤ ਰੱਖਦੇ ਹੋ, ਮਤਲਬ ਵੀ ਇਹ ਕੰਮ ਕਰੋ ਤੁਸੀਂ। ਇਹ ਅਮਿਤ ਸ਼ਾਹ ਕਹਿ ਰਹੇ ਨੇ ਆਪਣੇ ਜਿਹੜੇ I T cell ਵਾਲਿਆਂ ਨੂੰ ਵੀ ਮਤਲਬ ਝੂਠ ਦੀ ਦੁਕਾਨ ਨੂੰ ਰੱਜ ਕੇ ਚਲਾਓ। ਇਹ ਇੱਕ ਇਹ ਚੀਜ਼ ਹੋ ਗਈ। ਦੂਜੀ ਹੋ ਗਈ ਜਿਹੜੀਆਂ ਸਾਡੀਆਂ ਸੰਵਿਧਾਨਿਕ ਸੰਸਥਾਵਾਂ ਨੇ ਉਹਦੇ ਥਰੂ ਵਿਰੋਧੀਆਂ ਨੂੰ ਨਕੇਲ ਪਾਉਣੀ, ਪਰ ਜਿਹੜਾ ਬੀਜੇਪੀ ਨਾਲ ਸੰਬੰਧਿਤ ਮਸਾਲਾ ਉਹਦੇ ਬਾਰੇ ਕੁਝ ਨਹੀਂ ਕਹਿਣਾ। ਫੋਰ ਐਗਜ਼ਾਮਪਲ ਇਹੀ ਚੋਣ ਦੇ ਵਿੱਚ ਤਿੰਨ ਚਾਰ ਵਾਰ ਪ੍ਰਧਾਨ ਮੰਤਰੀ ਨੇ ਹਿੰਦੂ ਖਤਰੇ 'ਚ ਹਿੰਦੂ ਖਤਰੇ ਦਾ ਫਿਰਕੂ ਪੱਤਾ ਬੋਲਿਆ, ਅਜੇ ਤੱਕ ਚੋਣ ਕਮਿਸ਼ਨ ਨੇ ਕੋਈ ਨੋਟਿਸ ਨਹੀਂ ਲਿਆ ਹੈਗਾ। ਉਲਟਾ ਟਵਿੱਟਰ ਨੂੰ ਕਹਿ ਰਿਹਾ, ਜਿਹਨੂੰ ਅੱਜਕੱਲ੍ਹ ਆਪਾਂ ਐਕਸ ਕਹਿੰਦੇ ਆ, ਵੀ ਭਾਈ ਤਿੰਨ ਚਾਰ ਇਹ ਪੋਸਟਾਂ ਤੁਸੀਂ ਹਟਾ ਲਓ।
ਜੀ
ਉਹਦੇ ਵਿੱਚੋਂ ਇੱਕ ਪੋਸਟ ਕੀ ਆ, ਜਿਹੜੀ ਚੁਣਾਵੀ ਬਾਂਡ ਦੇ ਵਿੱਚ ਜਿਹੜਾ ਹੈਗਾ ਇਹ ਸਾਰੀ ਘਪਲੇਬਾਜ਼ੀ ਹੋਈ ਹੈ। ਮੈਂ ਘਪਲੇਬਾਜ਼ੀ ਸ਼ਬਦ ਇਸ ਲਈ ਵਰਤ ਰਿਹਾ ਕਿਉਂਕਿ ਇਹ ਸਾਬਤ ਹੋ ਚੁੱਕੀ ਹੈ। ਇਹਨੂੰ ਭਾਰਤ ਦੇ ਵੱਡੇ ਮੀਡੀਆ ਤੇ ਚਾਰ ਗਰੁੱਪ ਨੇ ਸਾਬਤ ਕਰ ਦਿੱਤਾ ਵੀ ਬੀਜੇਪੀ ਨੂੰ ਚੰਦਾ ਇੱਕ ਇੱਕ ਧਿਰ ਦਿੰਦੀ ਨਹੀਂ ਸੀਗੀ, ਜਿਵੇਂ ਛਾਪਾ ਵੱਜਿਆ ਉਹਨੇ ਚੰਦਾ ਦਿੱਤਾ, ਜਦੀ ਕਾਰਵਾਈ ਹੋਣੋਂ ਹਟ ਗਈ, ਈਡੀ ਪਿੱਛੋਂ ਹਟ ਗਿਆ।
ਜੀ ਜੀ
ਅੱਛਾ, ਇੱਕ ਦੀ ਆਮਦਨੀ ਕੁੱਲ ਦੋ ਸੌ ਕਰੋੜ ਦੀ ਆ, ਇੱਕ ਹਜ਼ਾਰ ਕਰੋੜ ਦਾ ਚੰਦਾ ਦੇ ਰਹੀ ਹੈ ਕੰਪਨੀ ਬਈ, ਐਡਾ ਕਿੰਨਾ ਕੁ ਪਿਆਰ ਜਾਗ ਗਿਆ ਉਹਦੇ ਵਿੱਚ। ਉਹ ਉਹ ਖਬਰ ਨੂੰ ਚੋਣ ਕਮਿਸ਼ਨ ਟਵਿੱਟਰ ਨੂੰ ਕਹਿ ਕੇ ਹਟਾ ਲਓ।
ਕੰਪਨੀਆਂ ਕੁਝ ਕੰਪਨੀਆਂ ਘਾਟੇ 'ਚ ਗਈਆਂ, ਉਹਨਾਂ ਨੇ ਵੀ ਬਹੁਤ ਬਹੁਤ ਚੰਦਾ ਦਿੱਤਾ, ਹਜ਼ਾਰਾਂ ਕਰੋੜਾਂ 'ਚ ਇਹਨਾਂ ਨੂੰ ਚੰਦਾ ਦਿੱਤਾ, ਉਹਨਾਂ ਕਾਗਜ਼ਾਂ 'ਚੋਂ ਕੰਪਨੀਆਂ ਘਾਟੇ 'ਚ ਗਈਆਂ।
ਨਹੀਂ ਕਹਿ ਰਿਹਾ ਦੋ ਸੌ ਕਰੋੜ ਦੀ ਆਮਦਨੀ ਹੈ, ਇੱਕ ਹਜ਼ਾਰ ਕਰੋੜ ਦਾ ਚੰਦਾ ਦੇ ਰਹੀ ਹੈ, ਇਹ ਉਸੇ ਘਾਟੇ ਵਾਲੀ ਦਾ ਹੀ ਜ਼ਿਕਰ ਕਰ ਰਿਹਾ ਮੈਂ। ਤੇ ਚੋਣ ਕਮਿਸ਼ਨ ਕਹਿ ਰਿਹਾ ਕਿ ਤੁਸੀਂ ਇਹ ਖਬਰ ਹਟਾਓ ਚੋਣ ਬਾਂਡ ਵਾਲੀ ਟਵਿੱਟਰ ਨੂੰ। ਟਵਿੱਟਰ ਨੇ ਕਹਿ ਦਿੱਤਾ ਕਿ ਨਹੀਂ, ਅਸੀਂ ਇਹ ਖਬਰ ਨਹੀਂ ਹਟਾ ਸਕਦੇ। ਹੁਣ ਸਵਾਲ ਇਹ ਹੈਗਾ ਵੀ ਚੋਣ ਕਮਿਸ਼ਨ ਦੀ ਜ਼ਿੰਮੇਵਾਰੀ ਹੈਗੀ ਆ ਜਾਬਤੇ ਨੂੰ ਲਾਗੂ ਕਰਨ ਦੀ ਜਾਂ ਇੱਕ ਪੋਲੀਟੀਕਲ ਪਾਰਟੀ ਦੇ ਲਈ ਦੇ ਹੱਥ ਵਿੱਚ ਖੇਡਣ ਦੀ। ਹੁਣ ਸਾਡੀਆਂ ਜਿਹੜੀਆਂ ਸੰਵਿਧਾਨਿਕ ਸੰਸਥਾਵਾਂ ਵੀ ਇੱਥੇ ਤੱਕ ਆ ਗਈਆਂ ਕਿ ਆਪਣੇ ਝੂਠ ਲਈ ਸੱਤਾਧਾਰੀ ਧਿਰ ਉਹਨਾਂ ਸੰਸਥਾਵਾਂ ਦਾ ਯੂਜ਼ ਕਰ ਰਹੀ ਹੈ। ਜੀ
ਜੀ, ਹੋ ਸਕਦਾ ਤੁਹਾਨੂੰ ਮੇਰੀ ਗੱਲ ਥੋੜੀ ਮਜ਼ਾਹੀਆ ਲੱਗੇ, ਪਰ ਪੰਜਾਬੀ ਟ੍ਰਿਬਿਊਨ ਦੀ ਹਵਾਲੇ ਤੋਂ ਮੈਂ ਖਬਰ ਤੁਹਾਡੇ ਨਾਲ ਸਾਂਝੀ ਕਰਦਾ। ਤੇਜਸਵੀ ਯਾਦਵ ਦੇ ਬਾਰੇ ਇੱਕ ਖਬਰ ਲੱਗੀ ਸੀਗੀ ਪੰਜਾਬੀ ਟ੍ਰਿਬਿਊਨ 'ਚ, ਪਿਛਲੇ ਹਫਤੇ ਦੀ ਗੱਲ ਹੈ, ਕਿ ਉਹਨਾਂ ਨੇ ਸ਼ਾਇਦ ਕਿਸੇ ਮੀਲ ਦੇ ਵਿੱਚ ਨਾ ਮੱਛੀ ਖਾਧੀ, ਸ਼ਾਇਦ ਦੁਪਹਿਰ ਦੀ ਰੋਟੀ 'ਚ ਜਾਂ ਰਾਤ ਦੀ ਰੋਟੀ ਦੇ ਵਿੱਚ, ਉਹਦਾ ਵੀਡੀਓ ਇੱਕ ਵਾਇਰਲ ਕਰਤਾ। ਉਹਦੇ ਬਾਰੇ ਇਹਨਾਂ ਨੂੰ ਬਿਆਨ ਦੇਣਾ ਪਿਆ ਵੀ ਮੈਂ ਇਹ ਖਾਸ ਮੌਕੇ ਜਿਹੜੇ ਹਿੰਦੂ ਧਰਮ 'ਚ ਮਨਾਏ ਜਾਂਦੇ ਆ ਦਿਨ, ਉਹਨਾਂ ਦੌਰਾਨ ਨਹੀਂ ਖਾ ਰਿਹਾ, ਇਹ ਪਹਿਲਾਂ ਕਿਤੇ ਮੈਂ ਇਹ ਜਿਹੜਾ ਭੋਜਨ ਕੀਤਾ ਸੀਗਾ ਉਹਦੀ ਵੀਡੀਓ ਹੁਣ ਵਾਇਰਲ ਕੀਤੀ ਜਾ ਰਹੀ ਆ। ਔਰ ਮੈਂ ਤੁਹਾਡੇ ਨਾਲ ਇਹ ਇਸ ਕਰਕੇ ਸਾਂਝੀ ਕਰ ਰਿਹਾ ਵੀ ਦੇਸ਼ ਦੇ ਵਿੱਚ ਹੋਰ ਕੋਈ ਮੁੱਦਾ ਹੀ ਨਹੀਂ ਰਹਿ ਗਿਆ। ਦੇਸ਼ ਜਿਹੜਾ ਵਾ ਬੇਰੁਜ਼ਗਾਰੀ ਦੀ ਮਾਰ ਜਿਹੜੇ ਆ ਨੌਜਵਾਨ ਝੱਲਦੇ ਪਏ ਆ, ਲੋਕ ਖੁਦਕੁਸ਼ੀਆਂ ਕਰ ਰਹੇ ਆ, ਕਿਸਾਨ ਸੜਕਾਂ ਦੇ ਉੱਤੇ ਆ, ਤੇ ਡਿਸਕਸ ਕੀ ਹੋ ਰਿਹਾ ਵੀ ਨੇਤਾ ਜੀ ਜਿਹੜੇ ਆ ਇਹ ਮੱਛੀ ਨਾਲ ਰੋਟੀ ਕਿਉਂ ਖਾ ਰਹੇ ਆ ਜੀ, ਤੇ ਉਹਨਾਂ ਨੂੰ ਫਿਰ ਇਹਦੇ ਬਾਰੇ ਕਲੈਰੀਫਿਕੇਸ਼ਨ ਦੇਣਾ ਪੈ ਰਿਹਾ।
ਦੇਖੋ, ਇਹਦੇ ਵਿੱਚ ਵੀ ਗੜਬੜ ਇਹ ਹੈਗੀ ਹੈ ਨਾ, ਪਹਿਲੀ ਗੱਲ ਤਾਂ ਹੈਗੀ ਕਿ ਇਹ ਗੱਲ ਪੰਜਾਬੀ ਟ੍ਰਿਬਿਊਨ 'ਚ ਨਹੀਂ, ਲਗਭਗ ਸਾਰੇ ਅਖਬਾਰਾਂ 'ਚ ਹੀ ਆ ਗਈ ਸੀ ਤੇ ਇਹਨੂੰ ਮੁੱਦਾ ਪ੍ਰਧਾਨ ਮੰਤਰੀ ਨੇ ਬਣਾਇਆ। ਮਤਲਬ ਜਿਹੜਾ ਪ੍ਰਧਾਨ ਮੰਤਰੀ ਦੀ ਜ਼ਿੰਮੇਵਾਰੀ ਹੈ ਕਿ ਲੋਕਾਂ ਦੇ ਪੱਧਰ ਦੀ ਕੋਈ ਗੱਲ ਕਰੇ ਵੀ ਸਾਡੀ ਸਰਕਾਰ ਐਜੂਕੇਸ਼ਨ ਲਈ ਕੀ ਪਾਲਿਸੀ ਬਣਾ ਰਹੀ ਹੈ, ਸਾਡੀ ਸਰਕਾਰ ਜਿਹੜੀ ਹੁਣ ਪੰਜਾਹ ਸਾਲਾਂ ਦੀ ਮਹਿੰਗਾਈ ਨੇ ਤੇ ਬੇਰੁਜ਼ਗਾਰੀ ਨੇ ਰੋਜ਼ਗਾਰ ਰਿਕਾਰਡ ਤੋੜ ਦਿੱਤਾ, ਉਹਦੇ ਲਈ ਤੁਹਾਡੀ ਸਰਕਾਰ ਕੀ ਕਰੂਗੀ ਅੱਗੇ ਆ ਕੇ, ਉਹਦੇ ਬਾਰੇ ਗੱਲ ਕਰੂ। ਤੇ ਪ੍ਰਧਾਨ ਮੰਤਰੀ ਨੂੰ ਦਿੱਕਤ ਇਹ ਆ ਰਹੀ ਹੈ ਕਿ ਫਲਾਨਾ ਕੀ ਖਾ ਰਿਹਾ ਕੀ ਨਹੀਂ ਖਾ ਰਿਹਾ। ਪਹਿਲੀ ਗੱਲ ਤਾਂ ਇਹ ਹੈਗੀ ਹੈ, ਮੈਂ ਦੱਸ ਦਿਆਂ ਕਿ ਜਿਹੜੇ ਆ ਪਵਿੱਤਰ ਤਿਉਹਾਰ ਆ ਉਹਦੇ ਵਿੱਚ ਵੀ ਜੇਕਰ ਅਸੀਂ ਸਿਰਫ ਹਿੰਦੂ ਭਾਈਚਾਰੇ ਦੀ ਗੱਲ ਕਰੀਏ, ਉਹ ਸਾਰਾ ਹਿੰਦੂ ਭਾਈਚਾਰਾ ਵੀ ਡਿਫਰੈਂਟ ਡਿਫਰੈਂਟ ਤਰੀਕੇ ਦਾ ਹੈਗਾ ਵਾ। ਕਈ ਕਸ਼ਮੀਰ ਦਾ ਜਿਹੜਾ ਹਿੰਦੂ ਆ ਉਹ ਮੀਟ ਖਾਂਦਾ, ਹਰ ਤਿਉਹਾਰਾਂ ਵੇਲੇ ਵੀ ਖਾਂਦਾ ਉਹ। ਅੱਛਾ, ਪੰਜਾਬ ਦਾ ਹਿੰਦੂ ਹੈ ਉਹ ਵੀ ਮੀਟ ਖਾਂਦਾ ਨਾਰਮਲੀ, ਜਿਵੇਂ ਆਪਣੇ ਪੰਜਾਬ ਚੱਲਦਾ ਹੀ ਹੈ। ਜੇ ਤੁਸੀਂ ਇੱਧਰ ਮਹਾਰਾਸ਼ਟਰ ਕੰਨੀ ਚਲੇ ਜਾਓ, ਉਹ ਬਹੁਤੇ ਮੀਟ ਨਹੀਂ ਖਾਂਦੇ। ਅੱਛਾ, ਅਸੀਂ ਸਾਊਥ ਵੱਲ ਜਾਂਦੇ ਹਾਂ, ਉੱਥੇ ਮੀਟ ਖਾਂਦੇ ਆ। ਜੇ ਅਸੀਂ ਨਾਰਥ ਈਸਟ ਵੱਲ ਜਾਂਦੇ ਹਾਂ, ਉੱਥੇ ਬੀਫ ਖਾਂਦੇ ਆ। ਬੀਜੇਪੀ ਦਾ ਆਪਣਾ ਹੀ ਇੱਕ ਮੰਤਰੀ ਕਹਿੰਦਾ ਰਿਹਾ ਕਿ ਹਾਂ ਮੈਂ ਬੀਫ ਖਾਂਦਾ, ਮੈਨੂੰ ਰੋਕ ਕੇ ਦਿਖਾਓ। ਉਹਦੇ ਬਾਰੇ ਤਾਂ ਬੀਜੇਪੀ ਨੇ ਕੁਛ ਨਹੀਂ ਕੀਤਾ। ਅਸਲ ਵਿੱਚ ਬੀਜੇਪੀ ਦਾ ਜਿਹੜਾ ਏਜੰਡਾ ਹਿੰਦੀ, ਹਿੰਦੂ ਤੇ ਹਿੰਦੂਤਵ, ਜਾਂ ਫਿਰ ਇੱਕ ਦੇਸ਼ ਇੱਕ ਬੋਲੀ ਇੱਕ ਖਾਣਾ ਪੀਣਾ। ਇਹ ਭਾਰਤ ਅਸਲ ਵਿੱਚ ਨਾ ਬਹੁਤ ਸਾਰੇ ਫੁੱਲਾਂ ਦਾ ਗੁਲਦਸਤਾ, ਇਹਦੇ ਵਿੱਚ ਬਹੁਤ ਸਾਰੀਆਂ ਬੋਲੀਆਂ ਨੇ, ਸਾਡਾ ਖਾਣਾ ਪੀਣਾ ਵੀ ਡਿਫਰੈਂਟ ਹੈ। ਬੀਜੇਪੀ ਕਹਿੰਦੀ ਹੈ ਕਿ ਇੱਕੋ ਹੀ ਤਰ੍ਹਾਂ ਦਾ ਖਾਓ, ਹੁਣ ਪਤਾ ਨਹੀਂ ਖਿਚੜੀ ਖਵਾਉਣਾ ਚਾਹੁੰਦੇ ਆ ਮੇਰੇ ਖਿਆਲ ਤਾਂ ਇਹ, ਤੇ ਇੱਕੋ ਹੀ ਤਰ੍ਹਾਂ ਦਾ ਪਹਿਨੋ, ਇੱਕੋ ਤਰ੍ਹਾਂ ਦਾ ਬੋਲੋ। ਇਹ ਅਸਲ ਵਿੱਚ ਜਿਹੜੀ ਭਾਰਤ ਦੀ ਆਤਮਾ ਉਹਦੇ ਉਲਟ ਹੈ, ਕਿਉਂਕਿ ਭਾਰਤ ਦੇ ਲੋਕ ਜਿਹੜੇ ਹੈਗੇ ਆ, ਦੇਖੋ ਇੱਕ ਸਰਵੇ ਆ ਉਹ ਦੱਸ ਰਿਹਾ ਕਿ ਭਾਰਤ ਵਿੱਚ ਅੱਸੀ ਪਰਸੈਂਟ ਲੋਕ ਨੇ ਉਹ ਮਾਸਾਹਾਰੀ ਨੇ। ਹੁਣ ਸਿੱਧੀ ਜਿਹੀ ਗੱਲ ਆ ਕਿ ਉਹਦੇ ਵਿੱਚ ਮੁਸਲਮਾਨ ਵੀ ਆਪਣੇ ਹਿੰਦੂ ਵੀ ਮਾਸਾਹਾਰੀ ਨੇ, ਕਿਉਂਕਿ ਵੱਡੀ ਗਿਣਤੀ ਤਾਂ ਹਿੰਦੂ ਭਾਈਚਾਰੇ ਦੀ ਹੈ। ਇਹ ਸਿਰਫ ਲੋਕਾਂ ਨੂੰ ਲੋਕਾਂ ਦੇ ਮਸਲਿਆਂ ਤੋਂ ਪਰਾਂ ਕਰਨ ਲਈ ਸਿਰਫ ਖਾਣ ਪੀਣ ਦੇ ਮਸਲਿਆਂ 'ਚ ਉਲਝਾਉਣਾ ਚਾਹੁੰਦਾ ਚਾਹੁੰਦੀ ਹੈ, ਤੇ ਉਹਦੀ ਅਗਵਾਈ ਸਾਡੇ ਮੁਲਕ ਦਾ ਪ੍ਰਧਾਨ ਮੰਤਰੀ ਕਰ ਰਿਹਾ। ਹੁਣ ਜਦੋਂ ਦੁਨੀਆ ਦੇ ਅਖਬਾਰ, ਕਿਉਂਕਿ ਅਸੀਂ ਤਾਂ ਹੁਣ ਦੁਨੀਆ ਦੇ ਅਖਬਾਰ ਨਹੀਂ ਦੇਖਦੇ ਨਾ, ਅਸੀਂ ਤਾਂ ਸਿਰਫ ਆਪਣੇ ਤੱਕ ਹੀ, ਗੋਦੀ ਮੀਡੀਆ ਤੱਕ ਹੀ ਮਹਿਦੂਦ ਆ। ਤੁਸੀਂ ਚੱਕ ਕੇ ਦੇਖੋ ਕਿ ਵਾਸ਼ਿੰਗਟਨ ਪੋਸਟ, ਨਿਊਯਾਰਕ ਟਾਈਮਜ਼ ਵਰਗੇ ਅਖਬਾਰ ਤੁਹਾਨੂੰ ਸਾਨੂੰ ਕਿਵੇਂ ਦੇਖ ਰਹੇ ਨੇ, ਉਹ ਮਜ਼ਾਕ ਉਡਾ ਰਹੇ ਨੇ ਸਾਡੇ ਮੁਲਕ ਦੇ ਪ੍ਰਧਾਨ ਮੰਤਰੀ ਦਾ ਵੀ ਕਿਸ ਤਰ੍ਹਾਂ ਦੀਆਂ ਗੱਲਾਂ ਚੋਣ ਪ੍ਰਚਾਰ ਵਿੱਚ ਕਰ ਰਿਹਾ ਹੈ। ਜੀ
ਜੀ, ਤੁਸੀਂ ਗੱਲ ਕੀਤੀ ਵੀ ਭਾਰਤ ਜਿਹੜਾ ਇਹ ਗੁਲਦਸਤਾ ਵਾ, ਵੰਨ ਸੁਵੰਨੇ ਫੁੱਲ ਆ, ਉਹਨਾਂ ਫੁੱਲਾਂ ਦੇ ਵਿੱਚ ਪੰਜਾਬ ਵੀ ਆਉਂਦਾ। ਪੰਜਾਬ ਦੀ ਮਹਿਕ ਜਿਹੜੀ ਆ ਪੂਰੀ ਦੁਨੀਆ 'ਚ ਫੈਲੀ ਹੋਈ ਆ, ਪੂਰੀ ਦੁਨੀਆ ਇਸ ਜਿਹੜੀ ਸੁਗੰਧ ਦਾ ਆਨੰਦ ਮਾਣਦੀ ਆ, ਸਾਡੀ ਬੋਲੀ ਜਿਹੜੀ ਆ ਉਹਦਾ ਆਨੰਦ ਮਾਣਦੀ ਆ, ਔਰ ਸਾਡੀ ਜਿਹੜੀ ਬੋਲੀ ਆ ਇਹਦੇ ਵਿੱਚ ਬਣੇ ਜਿਹੜੇ ਗਾਣੇ ਆ ਉਹ ਇਸ ਵੇਲੇ ਵਿਦੇਸ਼ਾਂ ਤੱਕ ਧੁੰਮਾਂ ਪਾਉਂਦੇ ਆ, ਚਾਹੇ ਉਹ ਨਿਊਯਾਰਕ ਤੇ ਸਟਰੀਟਸ ਦੇ ਉੱਤੇ ਗਾਣੇ ਚੱਲਣ, ਚਾਹੇ ਉਹ ਚਾਰਟ ਬਰਡਸ ਦੇ ਉੱਤੇ ਗਾਣੇ ਚੱਲਣ। ਇਸੇ ਤਰ੍ਹਾਂ ਇੱਕ ਫਿਲਮ ਬਣੀ ਪੰਜਾਬ ਦਾ ਇੱਕ ਗਾਇਕ ਅਮਰ ਸਿੰਘ ਚਮਕੀਲਾ ਮਰਹੂਮ, ਉਹ ਫਿਲਮ ਰਿਲੀਜ਼ ਹੋਈ, ਲੋਕਾਂ ਨੇ ਬੇਹੱਦ ਪਸੰਦ ਕੀਤੀ, ਪਰ ਗਰਾਊਂਡ ਲੈਵਲ ਦੇ ਉੱਤੇ ਹੁਣ ਜਿਹੜੀ ਬੇਤੁਕੀ ਬਹਿਸ, ਕੋਈ ਉਹਨਾਂ ਦੇ ਪਰਿਵਾਰ ਕੋਲ ਜਾ ਰਿਹਾ, ਕੋਈ ਉਹਨਾਂ ਦੇ ਮਾਸੜ ਕੋਲ ਜਾ ਰਿਹਾ, ਕੋਈ ਉਹਨਾਂ ਦੀ ਭੂਆ ਕੋਲ ਜਾ ਰਿਹਾ, ਉਹ ਮਤਲਬ ਉਹ ਜਿੰਨੀ ਉਹ ਲੈਜੈਂਡਰੀ ਚੀਜ਼ ਬਣੀ ਹੋਈ ਆ ਉਹਦੀ ਖੇਹ ਮਤਲਬ ਕਹਿ ਸਕਦੇ ਆ ਕਰਨ 'ਚ ਲੱਗ ਪਏ ਆ।
ਦੇਖੋ, ਅਸਲ 'ਚ ਨਾ ਜਿਹੜਾ ਪੰਜਾਬੀ ਦਾ ਮੀਡੀਆ ਵਾ ਨਾ, ਉਹਦੇ ਬਾਰੇ ਵੀ ਕਦੇ ਆਪਾਂ ਸਪੈਸ਼ਲ ਗੱਲ ਕਰਾਂਗੇ, ਕਿਉਂਕਿ ਪੰਜਾਬੀ ਦਾ ਮੀਡੀਆ ਹਾਲੇ ਤੱਕ ਉਸ ਤਰ੍ਹਾਂ ਵਿਕਸਿਤ ਹੀ ਨਹੀਂ ਹੋਇਆ ਹੈਗਾ। ਉਹਨੂੰ ਪਤਾ ਹੀ ਨਹੀਂ ਕਿ ਉਹਨੇ ਰਿਪੋਰਟਿੰਗ ਕਰਨੀ ਹੈ ਤਾਂ ਕਿੱਦਾਂ ਕਰਨੀ ਹੈਗੀ ਆ। ਆ ਜਦੋਂ ਦਾ ਡਿਜੀਟਲ ਮੀਡੀਆ ਆਇਆ, ਦੇਖੋ ਡਿਜੀਟਲ ਮੀਡੀਆ ਦਾ ਜਿਹੜਾ ਵਿਕਾਸ ਹੋਇਆ ਹਿੰਦੀ ਅੰਗਰੇਜ਼ੀ ਵਿੱਚ ਤਾਂ ਬਹੁਤ ਵਧੀਆ ਢੰਗ ਨਾਲ ਹੋ ਗਿਆ, ਕਿਉਂਕਿ ਉੱਥੇ ਉਹ ਸਰਕਾਰ ਨੂੰ ਸਵਾਲ ਕਰ ਰਿਹਾ, ਨਵੀਆਂ ਸਟੋਰੀਆਂ ਕੱਢ ਰਿਹਾ। ਸਾਡੇ ਜਿਹੜਾ ਇਹ ਵਿਕਾਸ ਹੋਇਆ ਉਹ ਸਗੋਂ ਅੱਗ ਲਾਉਣ ਵਾਲਾ ਕੰਮ ਹੀ ਕਰ ਰਿਹਾ ਹੈਗਾ। ਉਹ ਜਾ ਕੇ ਕਿਸੇ ਦੇ ਮੂੰਹ ਦੇ ਵਿੱਚ ਆਹ ਭੂਕਣਾ ਜਾਂ ਦੇ ਦਿੰਦਾ ਵੀ ਹਾਂ ਬਈ ਤੁਸੀਂ ਦੱਸੋ, ਤੁਸੀਂ ਦੱਸੋ। ਇਹਨੂੰ ਅਸਲ ਵਿੱਚ ਬਾਈਟ ਟਾਈਪ ਜਰਨਲਿਜ਼ਮ ਕਹਿੰਦੇ ਆ। ਬਾਈਟ ਟਾਈਪ ਜਰਨਲਿਜ਼ਮ ਦਾ ਗਰਾਊਂਡ ਰਿਐਲਿਟੀ ਨਾਲ ਤੇ ਖੋਜੀ ਪੱਤਰਕਾਰੀ ਨਾਲ ਕੋਈ ਸੰਬੰਧ ਨਹੀਂ ਹੁੰਦਾ ਹੈਗਾ। ਇਹ ਸਾਡੇ ਕੋਲ ਉਰੇ ਬਾਈਟ ਟਾਈਪ ਜਰਨਲਿਜ਼ਮ ਹੋ ਰਹੀ ਹੈ ਤੇ ਇਹ ਕਾਰਨ ਹੈ। ਪਰ ਜਿਹੜੀ ਸੋਸ਼ਲ ਮੀਡੀਆ ਤੇ ਡਿਬੇਟ ਹੈ ਉਹ ਬਹੁਤ ਹਲਕੇ ਲੈਵਲ ਦੀ ਹੋ ਗਈ ਵੀ ਜੀ ਦੇਖੋ ਜੀ, ਇਹ ਪਹਿਲਾਂ ਤਾਂ ਉਹ ਫਿਲਮ ਵਾਲਿਆਂ ਨੂੰ ਹੀ ਇਸ ਤਰ੍ਹਾਂ ਨਿੰਦਣ ਲੱਗ ਗਏ ਕਿ ਦੇਖੋ ਜੀ ਇਹਨੇ ਫਿਲਮ ਪੰਜਾਬੀ 'ਚ ਕਿਉਂ ਨਹੀਂ ਬਣਾਈ, ਵੀ ਇਮਤਿਆਜ਼ ਅਲੀ ਵਰਗਾ ਹਿੰਦੁਸਤਾਨ ਲੈਵਲ ਦਾ ਜਿਹੜਾ ਹੈਗਾ ਵਾ ਡਾਇਰੈਕਟਰ, ਉਹ ਹਿੰਦੀ ਭਾਸ਼ਾ ਵੱਡੇ ਭਾਸ਼ਾ ਵੱਡੇ ਲੋਕਾਂ ਲਈ ਉਹ ਫਿਲਮ ਬਣਾਏਗਾ, ਵੱਡੇ ਕੈਨਵਸ ਤੇ। ਹਾਂ, ਉਹਦੇ ਲਈ ਸਾਡਾ ਕੋਈ ਪੰਜਾਬੀ ਵਾਲਾ ਡਾਇਰੈਕਟਰ ਬਣਾਵੇ, ਕਿਉਂਕਿ ਉਹ ਉਹਨੂੰ ਤਾਂ ਉਹੀ ਤਜਰਬਾ ਵਾ ਨਾ ਜਿਹੜਾ ਬਣਾਉਣ ਵਾਲਾ। ਪਰ ਤੁਸੀਂ ਇਹਨੂੰ ਐਂ ਵੀ ਦੇਖੋ ਕਿ ਉਸ ਬੰਦੇ ਨੇ ਪੰਜਾਬ ਨੂੰ ਜਿਹੜਾ ਹੈਗਾ ਉਹ ਸਿੰਧੀ ਸਿਨੇਮੇ 'ਚ ਦਿਖਾਇਆ। ਹਾਂ, ਉਹਦੇ ਉੱਤੇ ਇੱਕ ਡਿਬੇਟ ਹੋ ਸਕਦੀ ਹੈ। ਜਿਹੜੀ ਇਸ ਫਿਲਮ ਮੈਂ ਵੀ ਦੇਖੀ ਆ, ਮੈਨੂੰ ਫਿਲਮ ਦੀਆਂ ਕਈ ਗੱਲਾਂ ਚੰਗੀਆਂ ਲੱਗੀਆਂ, ਕਈ 'ਚ ਮੈਨੂੰ ਦਿੱਕਤ ਵੀ ਲੱਗੀ ਆ, ਮੈਨੂੰ ਵੀ ਦਿੱਕਤ ਲੱਗੀ ਆ ਉਸ ਫਿਲਮ ਦੇ ਵਿੱਚ। ਉਹ ਦਿੱਕਤ ਮੈਨੂੰ ਕੀ ਲੱਗੀ ਆ ਕਿ ਪਹਿਲੀ ਗੱਲ ਤਾਂ ਹੈਗੀ ਆ ਕਿ ਉਸ ਫਿਲਮ ਦੇ ਵਿੱਚ ਇਹ ਤਾਂ ਉਹਨਾਂ ਨੇ ਦਿਖਾਇਆ ਵੀ ਜਿਹੜਾ ਚਮਕੀਲਾ ਜਿਸ ਤਰ੍ਹਾਂ ਦੀ ਗਾਇਕੀ ਗਾਉਂਦਾ ਸੀ ਉਹ ਇਸ ਸਮਾਜ ਚੋਂ ਲੈਂਦਾ ਸੀ। It's okay, ਸਮਾਜ ਚੋਂ ਲੈਣਾ ਠੀਕ ਆ, ਪਰ ਉਹਨੂੰ ਜਦੋਂ ਕੋਈ ਗਾਇਕ ਉਹਨੂੰ ਸੈਲੀਬ੍ਰੇਟ ਕਰਦਾ, ਉਹ ਸੈਲੀਬ੍ਰੇਟ ਉੱਤੇ ਸਵਾਲ ਹੁੰਦਾ, ਫਿਰ ਸੈਲੀਬ੍ਰੇਟ ਤੇ ਤੁਸੀਂ ਉਸ ਗਾਇਕ ਨੂੰ ਬਰੀ ਨਹੀਂ ਕਰ ਸਕਦੇ ਹੁੰਦੇ ਹੈਗੇ। ਦੂਜੀ ਜਿਹੜੀ ਚੀਜ਼ ਆ, ਉਹਦੇ ਵਿੱਚ ਕਈ ਗੱਲਾਂ ਇਦਾਂ ਦਿਖਾਈਆਂ ਵੀ ਚਮਕੀਲੇ ਦੇ ਮਰਨ ਤੋਂ ਬਾਅਦ ਬੜੇ ਪ੍ਰੋਟੈਸਟ ਹੋਏ ਸੀ। ਮੈਂ ਖੁਦ ਰਿਸਰਚ ਕੀਤੀ ਆ, ਮੈਂ ਇੱਕ ਸਿੱਧੂ ਮੂਸੇਵਾਲੇ ਦੇ ਬਹਾਨੇ ਇੱਕ ਪੰਜਾਬੀ ਗਾਇਕੀ ਉੱਤੇ ਪੂਰਾ ਇੱਕ ਮੇਰਾ ਲੰਮਾ ਪੀਸ ਹੈ ਦਸ ਬਾਰਾਂ ਹਜ਼ਾਰ ਸ਼ਬਦਾਂ ਦਾ, ਦਾ ਕਾਰਵਾਂ ਮੈਗਜ਼ੀਨ 'ਚ ਲੱਗਿਆ ਹੋਇਆ। ਮੈਂ ਉਸ ਰਿਸਰਚ 'ਚ ਪਾਇਆ ਕਿ ਕੋਈ ਇਦਾਂ ਦੇ ਉਹਦੇ ਇਦਾਂ ਦੇ ਪ੍ਰੋਟੈਸਟ ਨਹੀਂ ਹੋਏ ਸੀ ਇਹਦੇ ਇਹਦੇ ਮਰਨ ਉੱਤੇ, ਚਮਕੀਲੇ ਦੇ ਮਰਨ ਉੱਤੇ। ਇਸੇ ਢੰਗ ਦੇ ਨਾਲ ਹੀ ਉਹਦੇ ਵਿੱਚ ਇੱਕ ਦੋ ਥਾਵਾਂ ਤੇ ਉਹਨੂੰ ਰੈਵੋਲੂਸ਼ਨਰੀ ਦਿਖਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਮੈਨੂੰ ਗਲਤ ਲੱਗਿਆ, ਉਹਦੇ ਵਿੱਚ ਵੀ ਕੋਈ ਇਦਾਂ ਦੀ ਗੱਲ ਨਹੀਂ ਸੀਗੀ। ਅਸਲ 'ਚ ਜਿਹੜੀ ਸਾਰਥਕ ਬਹਿਸ ਹੋਣ ਵਾਲੀ ਇਹ ਹੈਗੀ ਸੀਗੀ ਕਿ ਚਮਕੀਲੇ ਦੀ ਹੱਤਿਆ ਮਾੜੀ ਸੀਗੀ, ਕਿਸੇ ਵੀ ਕਲਾਕਾਰ ਦੀ ਹੱਤਿਆ ਜਿਹੜੀ ਮਾੜੀ ਹੈ, ਜਿਹਦੇ ਵੱਲੋਂ ਮਰਜ਼ੀ ਕੀਤੀ ਜਾਵੇ। ਦੂਜਾ ਜਿਹੜਾ ਹੈਗਾ ਉਹਦੇ ਇਹਦੇ ਵਿੱਚ ਇਦਾਂ ਹੋਣੀ ਹੈ ਕਿ ਚਮਕੀਲਾ ਜਿਹੜਾ ਗਾਉਂਦਾ ਸੀ ਉਹ ਅਸਲ 'ਚ ਉਸ ਤਰ੍ਹਾਂ ਦੀ ਗਾਇਕੀ ਪਹਿਲਾਂ ਵੀ ਗਾਈ ਜਾਂਦੀ ਸੀ। ਪੰਜਾਬ ਦੀ ਜਿਹੜੀ ਗਾਇਕੀ ਹੈ ਨਾ, ਉਹ ਉਹਦੇ ਵਿੱਚ ਸਾਮੰਤਵਾਦ, ਔਰਤ ਦੇ ਉੱਤੇ ਦਾਬਾ, ਇਹਦੇ ਨਾਲ ਸਾਡੀ ਪਿੱਤਰ ਪਿੱਤਰ ਸੱਤਾ ਵਾਲੀਆਂ ਗੱਲਾਂ, ਉਹ ਸਾਰੀਆਂ ਪੰਜਾਬੀ ਸਮਾਜ 'ਚ ਪਈਆਂ ਨੇ। ਉਹ ਪੰਜਾਬੀ ਸਮਾਜ ਚੋਂ ਲੈ ਕੇ ਉਹ ਗਾ ਰਿਹਾ ਸੀ। ਪਰ ਸਵਾਲ ਇਹ ਹੈਗਾ ਵੀ ਇਹ ਗਾਉਣ ਨੂੰ ਤੁਸੀਂ ਜਸਟੀਫਾਈ ਨਹੀਂ ਕਰ ਸਕਦਾ ਕੋਈ ਕਲਾਕਾਰ, ਕਿਉਂਕਿ ਕਲਾਕਾਰ ਦਾ ਕੰਮ ਜੇ ਕੋਈ ਜਿਵੇਂ ਕੋਈ ਕਲਾਕਾਰ ਕਹਿੰਦਾ ਮੈਂ ਤਾਂ ਜੀ ਸਮਾਜ ਚੋਂ ਲੈ ਕੇ ਗਾ ਰਿਹਾ, ਨੋ, ਸਮਾਜ ਚੋਂ ਲੈ ਕੇ ਗਾਉਣਾ ਇਹ ਸ਼ਬਦ ਬੋਲ ਕੇ ਤੁਸੀਂ ਜਸਟੀਫਾਈ ਨਹੀਂ ਕਰ ਸਕਦੇ। ਠੀਕ ਹੈ, ਸਮਾਜ ਤੋਂ ਲਈਆਂ ਹੋਈਆਂ ਚੀਜ਼ਾਂ ਦਿਖਾ ਰਹੇ ਹੋ ਤਾਂ ਠੀਕ ਹੈ। ਹੁਣ ਉਹ ਜਦੋਂ ਉਹਨੂੰ ਦਿਖਾਉਣੇ ਹੋ ਤਾਂ ਤੁਹਾਡਾ ਤੁਹਾਨੂੰ ਕੋਈ ਬਾਅਦ ਵਿੱਚ ਅਕਲ ਮਿਲੇ ਫਿਰ ਤਾਂ ਮੰਨਿਆ, ਜੇ ਤੁਸੀਂ ਉਹਨੂੰ ਸੈਲੀਬ੍ਰੇਸ਼ਨ ਕਰ ਰਹੇ ਹੋ ਉਹਦੀ, ਉਹ ਫਿਰ ਅਕਲ ਥੋੜਾ, ਉਹ ਤਾਂ ਤੁਸੀਂ ਉਹਨੂੰ ਇੰਜੋਏ ਕਰ ਰਹੇ ਹੋ ਉਹਨਾਂ ਚੀਜ਼ਾਂ ਦਾ। ਚਮਕੀਲੇ 'ਚ ਉਹ ਦਿੱਕਤ ਸੀਗੀ। ਅੱਛਾ, ਫਿਲਮ ਆ ਜਿਹੜੀ, ਫਿਲਮ ਕਈ ਗੱਲਾਂ ਤੋਂ ਬੜੀ ਅੱਛੀ ਹੈ, ਤੁਹਾਨੂੰ ਸਾਰੀ ਫਿਲਮ ਦੇ ਵਿੱਚ ਲਾਸ਼ ਦਿਖਦੀ ਹੈ, ਉਹ ਲਾਸ਼ ਨਾਲ ਤੁਹਾਡੀ ਹਮਦਰਦੀ ਜਾਗਦੀ ਹੈ, ਚਾਹੇ ਕੋਈ ਬੰਦਾ ਤੁਹਾਡੇ ਵਿਰੋਧੀ ਵਿਚਾਰਾਂ ਦਾ ਹੋਵੇ, ਤੁਹਾਨੂੰ ਲੱਗਦਾ ਕਿ ਨਹੀਂ ਯਾਰ ਇਹਦਾ ਹੱਤਿਆ ਨਹੀਂ ਹੋਣੀ ਚਾਹੀਦੀ ਸੀਗੀ। ਉਹਦੇ ਵਿੱਚ ਉਹਨੇ ਜਿੰਨੀ ਵਧੀਆ ਆਪਣਾ ਡਿਜ਼ਾਈਨ ਵਗੈਰਾ ਰੱਖਿਆ, ਉਹਦਾ ਸੈਟਅਪ ਹੈ, ਮੈਨੂੰ ਲੱਗਦਾ ਕਿ ਪੰਜਾਬੀ ਜਿਹੜੇ ਡਾਇਰੈਕਟਰ ਉਹਨਾਂ ਨੂੰ ਸਿੱਖਣਾ ਚਾਹੀਦਾ ਉਸ ਤਰ੍ਹਾਂ ਦੀ ਫਿਲਮ ਤੋਂ। ਤੇ ਇੱਕ ਹੋਰ ਜਿਹੜੀ ਹਲਕੇ ਲੈਵਲ ਦੀ ਡਿਬੇਟ ਸੋਸ਼ਲ ਮੀਡੀਆ ਤੇ ਹੋ ਰਹੀ ਹੈ ਜੀ, ਉਹ ਦਲਿਤ ਕਰਕੇ ਮਾਰਤਾ ਫਲਾਨਾ, ਨਹੀਂ, ਦਲਿਤ ਕਰਕੇ ਨਹੀਂ ਮਾਰਿਆ ਗਿਆ ਸੀਗਾ। ਉਹ ਜਿਹੜਾ ਉਦੋਂ ਦੀ ਮਿਲੀਟੈਂਸੀ ਸੀ, ਉਹਨੂੰ ਜਿਹੜਾ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ ਸੀ, ਉਹਦੇ ਬਾਰੇ ਉਹ ਇਦਾਂ ਹੀ ਫੈਸਲੇ ਲੈਂਦੀ ਸੀ ਜੋ ਕਿ ਗਲਤ ਸੀਗੇ। ਪਰ ਇਹਨੂੰ ਦਲਿਤ ਬਨਾਮ ਜੱਟ ਦਾ ਮੁੱਦਾ ਬਣਾਉਣਾ ਕਿਤੇ ਨਾ ਕਿਤੇ ਕਿਸੇ ਖਤਰਨਾਕ ਧਿਰ ਦੇ ਵੱਲ ਦੇ ਹੱਥਾਂ 'ਚ ਤੁਸੀਂ ਖੇਡ ਰਹੇ ਹੋ, ਜੋ ਕਿ ਨਹੀਂ ਖੇਡਣਾ ਚਾਹੀਦਾ। ਜੀ
ਜੀ ਸ਼ਵਿੰਦਰ ਜੀ, ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦੇਣ ਲਈ, ਖਬਰਾਂ ਪੂਰੀ ਤਫਸੀਲ ਦੇ ਨਾਲ ਸਮਝਾਉਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮਿਹਰਬਾਨੀ।
Subscribe to One India channel and never miss an update.